ਪਾਣੀ ਅੱਗ ਬੁਝਾਉਂਦੇ ਹੀ ਨਹੀਂਗੇ, ਪਾਣੀ ਅੱਗ ਲਾ ਵੀ ਦਿੰਦੇ ਨੇ। ਪੰਜਾਬ ਦੇ ਪਾਣੀਆਂ ਦੀ ਵੰਡ ਦਾ ਸਹੀ ਨਾ ਹੋਣਾ ਇਹ ਸਦਾ ਹੀ ਮਸਲਾ ਰਿਹਾ ਤੇ ਕੇਂਦਰ ਵਾਲੇ ਪਾਸੇ ਹਮੇਸ਼ਾ ਵਿਤਕਰੇ ਦੀ ਅੱਖ ਉੱਠਦੀ ਰਹੀ ਕਿ ਵਿਤਕਰਾ ਪੰਜਾਬ ਨਾਲ ਕਿਉਂ। ਇੱਕ ਵਾਰ ਫਿਰ ਰਾਜਸਥਾਨ ਨਹਿਰ ਇਸ ਮਾਮਲੇ ਦੇ ਵਿੱਚ ਵਿੱਚ ਆ ਖੜੀ ਹੈ। ਕੀ ਹੈ ਰਾਜਸਥਾਨ ਨਹਿਰ ਦੇ ਸ਼ਤਾਬਦੀ ਸਮਾਗਮਾਂ ਦਾ ਮਸਲਾ? ਕੌਣ ਪੰਜਾਬ ਦੀ ਦੁਖਦੀ ਰਗ ਛੇੜਨ ਜਾ ਰਿਹਾ ਹੈ? ਪੰਜਾਬ ਦੇ ਵਿੱਚ ਕੀ ਇਹ ਮਾਮਲਾ ਵੱਡਾ ਹੋ ਜਾਏਗਾ? ਕਿਹੜੀ ਧਿਰ ਪੰਜਾਬ ਨੂੰ ਛੇੜ ਰਹੀ ਹੈ ਤੇ ਕਿਹੜੀ ਧਿਰ ਇਸ ਦੇ ਮਾਮਲੇ ਦੇ ਵਿੱਚ ਸਾਹਮਣੇ ਆ ਕੇ ਖੜ ਰਹੀ ਹੈ? ਰਾਜਸਥਾਨ ਨਹਿਰ ਨੂੰ ਲੈ ਕੇ ਨਵਾਂ ਟਕਰਾਅ, ਇਹ ਸਾਰੀ ਸਥਿਤੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਧਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੱਕ ਵਾਰ ਫਿਰ ਹਾਈ ਕੋਰਟ ਦਾ ਰੁਖ ਕੀਤਾ। ਬਾਰ-ਬਾਰ ਜਾਣਾ ਪੈ ਰਿਹਾ, ਕੀ ਰਾਹਤ ਨਹੀਂ ਮਿਲ ਰਹੀ, ਕੀ ਵਧੀਕੀ ਹੋ ਰਹੀ ਹੈ ਜਾਂ ਇਹ ਮਜਬੂਰੀ ਬਣ ਗਈ ਹੈ ਇਸ ਤਰੀਕੇ ਨਾਲ ਅੱਗੇ ਵਧਣਾ? ਤੇ ਇੱਧਰ ਜੇ ਗੱਲ ਕਰੀਏ ਚੋਣ ਕਮਿਸ਼ਨ ਨੂੰ, ਕਹਿੰਦੇ ਜੀ ਹਾਈ ਕੋਰਟ ਨੇ ਪੁੱਛਿਆ ਤੇ ਚੋਣ ਕਮਿਸ਼ਨ ਨੇ ਡੀਜੀਪੀ ਨੂੰ ਪੁੱਛਿਆ। ਮਾਮਲਾ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੋ ਜਿਹਾ ਨਜ਼ਾਰਾ ਸਭ ਦੇ ਸਾਹਮਣੇ ਹੈ, ਉਹ ਸਾਰੀ ਸਥਿਤੀ ਕਿੱਥੇ ਖੜੀ ਹੈ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਤੇ ਰੂਸ ਦੇ ਰਾਸ਼ਟਰਪਤੀ ਪੁਤਿਨ ਭਾਰਤ ਦੌਰੇ ਤੇ ਨੇ, ਕੀ ਕੀ ਹੋ ਸਕਦਾ ਹੈ, ਖਾਸ ਕਰਕੇ ਅੰਤਰਰਾਸ਼ਟਰੀ ਪੱਧਰ ਤੇ ਇਸ ਫੇਰੀ ਦਾ ਅਸਰ ਕੀ ਪਏਗਾ, ਅਮਰੀਕਾ ਨਾਲ ਤਣਾਅ ਵਾਲੇ ਰਿਸ਼ਤਿਆਂ ਦੇ ਵਿੱਚ ਇਹਦਾ ਅਸਰ ਕੀ ਹੈ, ਇਹਦੇ ਮਾਇਨੇ ਕੀ ਨੇ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਗੱਲ ਅਸੀਂ ਜਿੱਥੇ ਕੰਗਣਾ ਰਣੌਤ ਦੀ ਕਰਾਂਗੇ ਕਿ ਜੀ ਉਸ ਨੂੰ ਹੁਣ ਫਿਰ ਅਦਾਲਤ ਆਉਣਾ ਪਏਗਾ। ਬੀਬੀ ਤਾਂ ਪਹੁੰਚੀ ਤੇ ਪਰ ਕੰਗਣਾ ਇਸ ਵਾਰ ਨਹੀਂ ਆਈ, ਅਗਲੀ ਵਾਰ ਕੰਗਣਾ ਨੂੰ ਪੇਸ਼ ਹੋਣਾ ਪਏਗਾ। ਇਹ ਮਾਮਲਾ ਕਿੱਥੇ ਜਾ ਕੇ ਰੁਕਦਾ ਦਿਖਦਾ, ਕਿੱਥੇ ਜਾ ਕੇ ਮੁੱਕਦਾ ਦਿਖਦਾ, ਇਹਨਾਂ ਸਾਰੇ ਪਹਿਲੂਆਂ ਤੇ ਚਰਚਾ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਰਾਜਸਥਾਨ ਵਾਲੀ ਨਹਿਰ ਵਾਲੇ ਮੁੱਦੇ ਨੂੰ ਸਮਝਣਾ ਚਾਹੁੰਦਾ। ਇਹ ਨਹਿਰ ਪੰਜਾਬ ਦੇ ਲਈ ਜੀ ਦਾ ਜੰਜਾਲ ਬਣੀ ਹੋਈ ਹੈ। ਇਸ ਪਾਣੀਆਂ ਦੀ ਵੰਡ ਦਾ ਮਸਲਾ ਕਈ ਕੋਣਾਂ ਤੋਂ ਵੱਖ-ਵੱਖ ਸੂਬਿਆਂ ਨਾਲ ਸਾਡਾ ਫਸਿਆ ਹੋਇਆ, ਪਰ ਇਹਦੀ ਸ਼ਤਾਬਦੀ ਸਮਾਗਮ ਕਹਿੰਦੇ ਜੀ ਪੰਜਾਬ ਦੀ ਧਰਤੀ ਤੇ ਮਨਾਇਆ ਜਾਊਗਾ ਤੇ ਜਿਹੜੀ ਧਿਰ ਮਨਾਉਣ ਆ ਰਹੀ ਹੈ ਉਹ ਸਵਾਲਾਂ ਦੇ ਘੇਰੇ 'ਚ ਆ ਰਹੀ ਹੈ। ਇਹ ਸਾਰਾ ਮਾਮਲਾ ਕੀ ਹੈ ਜੀ ਤੇ ਮਨਾਉਣ ਦੇ ਪਿੱਛੇ ਮਨਸ਼ਾ ਕੀ ਖੜੀ ਹੈ ਕਿ ਇੱਥੇ ਹੀ ਮਨਾਉਣਾ ਜੀ ਇਹਦਾ ਦਿਹਾੜਾ?
ਪੰਜਾਬ ਦੇ ਅਸਲ ਦੇ ਵਿੱਚ ਜਿਹੜਾ ਪਾਣੀਆਂ ਦਾ ਮਾਮਲਾ ਹੈ, ਇਹ ਬਹੁਤਾ ਰੌਲਾ ਤਾਂ ਸਾਡੇ ਪੈ ਰਿਹਾ ਉੱਨੀ ਸੌ ਛਿਆਹਠ ਤੋਂ ਬਾਅਦ ਹਰਿਆਣੇ ਨਾਲ। ਇਹ ਹਰਿਆਣਾ ਪੰਜਾਬ ਟਕਰਾਅ, ਹਰਿਆਣਾ ਪੰਜਾਬ ਰੌਲਾ ਤੇ ਹਾਈ ਕੋਰਟ ਸੁਪਰੀਮ ਕੋਰਟ ਕਦੇ ਕਿਤੇ ਕਦੇ ਕਿਤੇ। ਹਾਲਾਂਕਿ ਸਭ ਤੋਂ ਜ਼ਿਆਦਾ ਪਾਣੀ ਜਾ ਰਿਹਾ ਰਾਜਸਥਾਨ ਨੂੰ, ਉਹਦੇ ਗੱਲ ਬੜੀ ਲੇਟ ਹੋ ਰਹੀ, ਘੱਟ ਘੱਟ ਹੋਈ ਆ ਉਸ ਲੈਵਲ ਦੇ ਉੱਤੇ, ਕਿਉਂਕਿ ਅੰਗਰੇਜ਼ਾਂ ਵੇਲੇ ਇਹ ਜਿਹੜੇ ਜਿਹੜਾ ਕੇਸ ਹੈ ਜਿਹੜਾ ਤਾਜ਼ਾ ਸਗੋਂ ਉੱਭਰ ਗਿਆ, ਜੇ ਇਹਦੇ ਤੇ ਡਿਬੇਟ ਕੀਤੀ ਜਾਵੇ ਤਾਂ ਇਹ ਜ਼ਿਆਦਾ ਸਮਝਣ ਦੇ ਵਿੱਚ ਰੋਲ ਪਲੇ ਕਰ ਸਕਦਾ। ਜਿਹੜੀ ਗੰਗ ਕਨਾਲ, ਜਿਹਨੂੰ ਰਾਜਸਥਾਨ ਕਨਾਲ ਕਿਹਾ ਜਾਂਦਾ, ਇਹਨੂੰ ਗੰਗ ਕਨਾਲ, ਮਹਾਰਾਜਾ ਗੰਗਾ ਸਿੰਘ ਉਦੋਂ ਬੀਕਾਨੇਰ ਦੇ ਰਾਜਾ ਸੀ, ਉਹਨਾਂ ਨੇ ਬ੍ਰਿਟਿਸ਼ ਪੰਜਾਬ ਦੇ ਮਤਲਬ ਅੰਗਰੇਜ਼ਾਂ ਨੂੰ ਗੱਲ ਕੀਤੀ ਕਿ ਸਾਨੂੰ ਪਾਣੀ ਚਾਹੀਦਾ ਤੇ ਪਾਣੀ ਚਾਹੀਦਾ। ਉਹ ਕਹਿੰਦੇ ਵੀ ਪਾਣੀ, ਉਹਨਾਂ ਨੇ ਸੋਚ ਕੇ ਕਿਹਾ ਦੇ ਦਾਂਗੇ, ਠੀਕ ਹੈ, ਪਾਣੀ ਦਿੱਤਾ। ਪਰ ਪਾਣੀ ਵਿੱਚ ਜਿਹੜਾ ਐਗਰੀਮੈਂਟ ਹੋਇਆ ਉਹ ਪੜ੍ਹਨ ਵਾਲਾ, ਉਹ ਸਾਰੀ ਡਿਟੇਲ ਜੇਕਰ ਕੋਈ ਦੇਖੇ ਤਾਂ ਪੰਜਾਬ ਦਾ ਪਾਣੀਆਂ ਦਾ ਮਾਮਲਾ ਹੱਲ ਹੋ ਜਾਂਦਾ ਬੜੀ ਵੱਡੀ।
ਤੇ ਉਦੋਂ ਪਹਿਲਾਂ ਹਾਲਾਂਕਿ ਆਹ ਵੀ ਜਿਹੜਾ ਪੈਪਸੂ ਦੀਆਂ ਰਿਆਸਤਾਂ ਸੀ, ਪਟਿਆਲਾ, ਨਾਭਾ, ਜੀਂਦ ਵਾਲੇ, ਪਟਿਆਲੇ ਵਾਲੇ ਰਾਜੇ ਨੇ ਉਦੋਂ ਪਹਿਲਾਂ ਬ੍ਰਿਟਿਸ਼ ਪੰਜਾਬ ਨਾਲ ਜਿੱਥੋਂ ਇਹ ਸਤਲੁਜ ਤੇ ਸਾਰੇ ਨਿਕਲਦੇ ਸੀ ਉਹਨਾਂ ਨਾਲ ਗੱਲ ਕੀਤੀ ਸੀ। ਉਹਨਾਂ ਨੇ ਉਹੀ ਫਾਰਮੂਲਾ ਇਹਨਾਂ ਤੇ ਲਾਇਆ ਸੀ, ਉਹੀ ਫਾਰਮੂਲਾ ਉਹਨਾਂ ਤੇ ਲਾਇਆ ਸੀ ਕਿ ਇਹਦਾ ਮਾਲਕ ਪੰਜਾਬ ਹੈ, ਪਾਣੀ ਸਾਡੇ ਕੋਲ ਹੈ, ਤੁਹਾਨੂੰ ਦੇ ਦਿੰਦੇ ਆ, ਪਰ ਇਹਦੀ ਰਾਇਲਟੀ ਦੇਣੀ ਪਏਗੀ। ਇਹਦੇ ਮਤਲਬ ਓਨਰਸ਼ਿਪ ਭਾਵੇਂ ਪੈਸੇ ਜ਼ਿਆਦਾ ਵੀ ਨਾ ਲੈ ਲਏ ਜਾਣ, ਪਰ ਇੱਕ ਮਾਲਕੀ ਸਥਾਪਿਤ ਕਰਨ ਦੇ ਲਈ ਤੁਸੀਂ ਉਹਨਾਂ ਨੂੰ ਪਾਣੀ ਦਿੰਦੇ ਵੀ ਇੰਨੇ ਪੈਸੇ ਤੁਹਾਨੂੰ ਪਰ ਏਕੜ ਜਾਂ ਪਰ ਕਿਊਸਕ ਦੇ ਹਿਸਾਬ ਦੇ ਨਾਲ ਤੁਹਾਨੂੰ ਦੇਣੇ ਪੈਣਗੇ। ਇਹੀ ਹਾਲਤ ਰਾਜਸਥਾਨ ਦੇ ਮਹਾਰਾਜੇ ਦਾ। ਪੰਜ ਦਸੰਬਰ ਉੱਨੀ ਸੌ ਪੱਚੀ ਨੂੰ ਉਹਨਾਂ ਨੀਂਹ ਪੱਥਰ ਰੱਖਿਆ ਸੀਗਾ ਤੇ ਹੁਣ ਦੋ ਹਜ਼ਾਰ ਪੱਚੀ ਹੋ ਗਿਆ, ਅੱਜ ਪੰਜ ਦਸੰਬਰ ਚ ਬੈਠੇ ਆ, ਸ਼ਤਾਬਦੀ ਹੈ ਉਹਦੀ ਵੀ। ਜਿਵੇਂ ਸ਼ਤਾਬਦੀਆਂ ਦਾ ਸ਼ੌਕ ਵੈਸੇ ਤਾਂ ਗੁਰੂ ਪੈਗੰਬਰਾਂ ਬਾਕੀ ਦਾ ਤਾਂ ਮਨਾਉਂਦੇ ਆ, ਤੇ ਇਹ ਨਹਿਰ ਦੀ ਸ਼ਤਾਬਦੀ ਮਨਾਉਣ ਦਾ ਇੱਕ ਗੱਲ ਸੀ। ਹਾਲਾਂਕਿ ਨਹਿਰ ਪਾਣੀ ਇੰਪੋਰਟੈਂਟ ਕਿੰਨਾ, ਪਾਣੀ ਜ਼ਿੰਦਗੀ ਜਿਉਣ ਲਈ ਜ਼ਰੂਰੀ ਹੈ, ਇਸ ਕਰਕੇ ਇਹ ਬਹੁਤ ਬੜਾ ਇੱਕ ਸਵਾਲ ਤਾਂ ਹੈਗਾ ਹੀ ਹੈ। ਪਰ ਜਿਸ ਢੰਗ ਦੀ ਕੰਟਰੋਵਰਸੀ ਸਟਾਰਟ ਕੀਤੀ ਗਈ ਪੋਲੀਟੀਕਲ ਫਾਇਦੇ ਦੇ ਲਈ, ਪੋਲੀਟੀਕਲ ਮਾਈਲੇਜ ਦੇ ਲਈ, ਉਹ ਬੰਦੇ ਜਿਹੜੇ ਪੰਜਾਬ 'ਚ ਬੈਠੇ ਨੇ, ਜਿਹੜੇ ਪਹਿਲਾਂ ਕਿਸੇ ਹੋਰ ਪਾਰਟੀ 'ਚ ਰਹੇ, ਰਾਣਾ ਗੁਰਮੀਤ ਸੋਢੀ ਜਿਹੜਾ ਪ੍ਰਿੰਸੀਪਲ ਚੀਫ ਪਾਰਲੀਮੈਂਟਰੀ ਸੈਕਟਰੀ ਰਿਹਾ, ਜਿਹੜਾ ਕਈ ਵਾਰ ਐਮ ਐਲ ਏ ਰਿਹਾ, ਕਈ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਨੇੜੇ ਮੰਨੇ ਜਾਂਦੇ ਸੀ, ਉਹਨਾਂ ਦਿਨਾਂ ਦੇ ਵਿੱਚ ਵੀ ਉਹ ਵਿਧਾਨ ਸਭਾ ਸੀ ਜਦੋਂ ਦੋ ਹਜ਼ਾਰ ਚਾਰ ਦਾ ਟਰਮੀਨੇਸ਼ਨ ਆਫ ਐਗਰੀਮੈਂਟਸ ਐਕਟ ਜਿਹੜਾ ਲਿਆਂਦਾ ਗਿਆ ਹੈ, ਉਹਨਾਂ ਹੀ ਕਨਾਲ ਦੇ ਬਾਰੇ ਸੀ, ਉਹਨਾਂ ਬਾਕੀ ਦੇ ਬਾਰੇ ਸੀ। ਪਰ ਹੁਣ ਉਹਨਾਂ ਨੇ ਸ਼ਤਾਬਦੀ ਵਰ੍ਹੇ ਦਾ ਫਿਰੋਜ਼ਪੁਰ ਦੇ ਵਿੱਚ ਇੱਕ ਫੰਕਸ਼ਨ ਰੱਖ ਲਿਆ ਅੱਜ ਦੇ ਦਿਨ ਤੇ, ਸ਼ਤਾਬਦੀ ਦੇ ਮੌਕੇ ਤੇ। ਉਹਦੇ 'ਚ ਕੇਂਦਰ ਸਰਕਾਰ ਤੋਂ ਜਿਹੜਾ ਬੀਕਾਨੇਰ ਤੋਂ ਇਸ ਵਾਰ ਐਮਪੀ ਨੇ ਤੇ ਮਿਨਿਸਟਰ ਵੀ ਨੇ ਮੋਦੀ ਸਰਕਾਰ ਦੇ ਵਿੱਚ, ਅਰਜੁਨ ਮੇਘਵਾਲ, ਉਹ ਚੀਫ ਗੈਸਟ ਹੋਣੇ ਸੀ। ਪਰ ਉਹ ਇੱਕ ਅਲੱਗ ਗੱਲ ਹੈ ਕਿ ਉਹ ਟਲ ਗਿਆ, ਅੱਜ ਨਹੀਂ ਹੋ ਰਿਹਾ ਫੰਕਸ਼ਨ। ਗਵਰਨਮੈਂਟ ਆਫ ਇੰਡੀਆ ਨੂੰ ਇੰਟੈਲੀਜੈਂਸ ਦੀਆਂ ਰਿਪੋਰਟਾਂ ਗਈਆਂ, ਬਹੁਤ ਸਾਰੀਆਂ ਗਈਆਂ ਕਿ ਪੰਜਾਬ 'ਚ ਅੱਗ ਲੱਗ ਜੂ, ਪੰਜਾਬ ਦੇ ਲੋਕ, ਕਿਸਾਨ ਜਥੇਬੰਦੀਆਂ, ਹੋਰ ਬਹੁਤ ਸਾਰੇ ਲੋਕ ਇਹਦੇ ਤੇ ਰਿਐਕਟ ਕਰ ਰਹੇ ਨੇ ਲਗਾਤਾਰ ਅੰਦਰ ਖਾਤੇ। ਪਤਾ ਲੱਗ ਜਾਂਦਾ ਕਿ ਠੀਕ ਹੈ ਜੀ, ਜਦੋਂ ਆਉਣਗੇ ਤੇ ਉੱਥੇ ਪ੍ਰੋਟੈਸਟ ਕਰਾਂਗੇ, ਬਾਕੀ ਦੀਆਂ ਚੀਜ਼ਾਂ ਨੇ। ਐਨ ਪੂਰਾ ਆਖਰੀ ਸਮੇਂ ਦੇ ਵਿੱਚ ਆ ਕੇ ਉਹ ਪ੍ਰੋਗਰਾਮ ਰੱਦ ਹੋ ਗਿਆ। ਇੱਕ ਚੰਗੀ ਗੱਲ ਹੈ, ਕੇਂਦਰ ਨੂੰ ਸੁਮੱਤ ਆਈ ਤੇ ਕਿਸੇ ਤਰੀਕੇ ਨਾਲ ਗੱਲ ਹੋ ਗਈ, ਪਰ ਇੰਨੇ ਦਿਨਾਂ ਦੇ ਸਮਾਗਮਾਂ ਦੀ ਤਿਆਰੀ ਚੱਲਦੀ ਹੋਣੀ ਆ, ਇੰਨੇ ਦਿਨਾਂ ਦੇ ਬਾਕੀ। ਸਭ ਤੋਂ ਬੜਾ ਸਵਾਲ ਇਹ ਹੈ, ਅਰਜੁਨ ਮੇਘਵਾਲ ਤਾਂ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਨੇ, ਬੀਕਾਨੇਰ ਦੇ ਹੁਣ ਵੀ ਨੇ, ਸ਼ਾਇਦ ਉੱਥੇ ਵੋਟਾਂ ਵੋਟਾਂ ਦਾ ਚੱਕਰ ਦੇਖੋ ਜੀ। ਉਦੋਂ ਮਹਾਰਾਜਾ ਗੰਗਾ ਸਿੰਘ ਨੇ ਕੀਤਾ ਸੀ, ਮੈਂ ਵੀ ਮਹਾਰਾਜਾ ਗੰਗਾ ਸਿੰਘ ਵਰਗਾ ਹੀ ਹਾਂ, ਮੈਂ ਪਾਣੀਆਂ ਦਾ ਕਿੰਨਾ ਖਿਆਲ ਰੱਖਦਾ ਜੇ ਉਹ। ਇਹ ਜਿਹੜੇ ਸਾਡੇ ਵਾਲੇ ਬੰਦੇ ਨੇ ਪੰਜਾਬ ਵਾਲੇ, ਇਹਨਾਂ ਦੇ ਕੀ ਫਾਇਦਾ ਹੋਣਾ ਸੀ ਇਹਦੇ ਚ? ਜੇਕਰ ਰਾਜਸਥਾਨ ਦੇ ਚੀਫ ਮਿਨਿਸਟਰ ਨੂੰ ਵੀ ਲਿਆਉਣਾ ਸੀ, ਰਾਜਸਥਾਨ ਦੇ ਉਹਨਾਂ ਨੂੰ ਵੀ, ਉਹਨਾਂ ਦੀ ਸਟੇਟ ਨੂੰ ਤਾਂ ਇੱਕ ਫਾਇਦਾ ਹੈ।
ਪਰ ਬੀਜੇਪੀ 'ਚ ਗਏ ਇਹ ਸੱਤਾ ਵਾਸਤੇ ਨੇ। ਇਧਰੋਂ ਕਾਂਗਰਸ ਛੱਡ ਕੇ ਗਏ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕੱਢਿਆ, ਸਾਰੇ ਗਏ ਸੀ ਰਾਣੇ ਸੋਢੀ ਹੋਣੀ। ਇਹ ਕੰਮ ਕਰਕੇ ਪੰਜਾਬ 'ਚ ਸੱਤਾ ਮਿਲੂਗੀ? ਮਤਲਬ ਜੇਕਰ ਤੁਸੀਂ ਉਸ ਲੈਵਲ ਦੇ ਉੱਤੇ ਜਾਂਦੇ ਹੋ ਤੇ ਪੰਜਾਬੀਆਂ ਨੂੰ ਰਾਣਾ ਸੋਢੀ ਤੋਂ ਸਵਾਲ ਪੁੱਛਣਾ ਚਾਹੀਦਾ ਤੇ ਉਹਨੂੰ ਪੰਜਾਬੀਆਂ ਸਾਹਮਣੇ ਜਵਾਬਦੇਹੀ ਵੀ ਦੇਣੀ ਚਾਹੀਦੀ ਹੈ। ਇਹ ਤਾਂ ਮੰਨਿਆ ਕਿ ਉਹ ਬੀਕਾਨੇਰ ਦੇ ਵਿੱਚ ਆਪਦਾ ਕੋਈ ਫੰਕਸ਼ਨ ਕਰ ਲੈਂਦੇ, ਚਲੋ ਜਿੱਥੇ ਪਾਣੀ ਗਿਆ ਸੀ, ਜਿੱਥੇ ਦੇ ਲੋਕਾਂ ਨੂੰ ਫਾਇਦਾ ਹੋਇਆ ਸੀ, ਜੇ ਉਹ ਇਹ ਫੰਕਸ਼ਨ ਆ ਕੇ ਫਿਰੋਜ਼ਪੁਰ ਕਰਨ ਦੀ ਗੱਲ ਹੈ। ਵੈਸੇ ਤਾਂ ਫਿਰੋਜ਼ਪੁਰ ਵੀ ਕਿਉਂ ਕੀਤਾ ਸੀ? ਉਹ ਆ ਕੇ ਇੱਧਰ ਕਰਦੇ, ਕਿਤੇ ਹਰੀਕੇ ਆ ਕੇ ਪੱਤਨ ਕਰਦੇ, ਜਿੱਥੇ ਵੀ ਹੋਰ ਆ ਕੇ ਕਰਦੇ, ਜਿੱਥੇ ਕਿਤੇ ਨਿਕਲਿਆ ਸੀ ਜਾਂ ਤਾਂ ਉੱਥੇ ਕਰਦੇ ਜਿੱਥੋਂ ਸ਼ੁਰੂ ਹੋਇਆ, ਜਾਂ ਫਿਰ ਉੱਥੇ ਕਰਦੇ ਜਿੱਥੇ ਗੱਲ ਸੀ। ਇਹ ਸਾਰੇ ਮਾਮਲੇ ਮੈਨੂੰ ਲੱਗਦਾ ਵਾਟਰ ਟੈਸਟਿੰਗ ਦੇ ਨੇ। ਜਾਂ ਤਾਂ ਸਾਡੀ ਲੀਡਰਸ਼ਿਪ ਸਿਸਟਮ ਬਿਲਕੁਲ ਨਹੀਂ ਰਹੀ, ਉਹਨੂੰ ਲੱਗਦਾ ਜੋ ਮਰਜ਼ੀ ਮੈਂ ਕਰਾਂ, ਆਪਣੀ ਦੋਸਤੀ ਪਾਉਣ ਲਈ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਜੋ ਮਰਜ਼ੀ ਮਤਲਬ ਫੈਸਲੇ ਕਰ ਲੈਂਦੇ ਨੇ। ਔਰ ਦੂਜੀ ਗੱਲ ਇਹ ਹੈ ਕਿ ਤੁਸੀਂ ਇਹ ਜਿਹੜੇ ਪੰਜਾਬ ਦੇ ਮੁੱਦੇ ਨੇ ਜਾਂ ਬਾਕੀ ਦੇ ਸਵਾਲ ਨੇ, ਇਹਨਾਂ ਨੂੰ ਸਵਾਲ ਸਮਝਦੇ ਹੀ ਨਹੀਂ ਕਿਸੇ ਵੀ ਰੂਪ ਦੇ ਵਿੱਚ ਵੀ ਇਹ ਐਵੇਂ ਲੋਕਾਂ ਦੇ ਸਵਾਲ ਨੇ, ਆਪਣਾ ਤਾਂ ਇਹ ਸਵਾਲ ਹੀ ਨਹੀਂ ਕਿਸੇ ਵੀ ਲੈਵਲ ਦਾ। ਸੱਤਾ ਤੋਂ ਬਿਨਾਂ ਤੁਹਾਨੂੰ ਦਿਖਣਾ ਬੰਦ ਹੋ ਗਿਆ ਕੁਝ ਵੀ ਚੀਜ਼ਾਂ, ਜਿਹੜੇ ਨਾਜ਼ੁਕ ਇਸ਼ੂ ਹੁੰਦੇ ਨੇ, ਜਿਹੜੇ ਇਸ ਲੈਵਲ ਦੇ ਗੱਲਾਂ ਹੁੰਦੀਆਂ, ਔਰ ਜਿਹੜੇ ਕੰਟਰੋਵਰਸੀਅਲ ਸਵਾਲ ਨੇ ਉਹਨਾਂ ਤੋਂ ਸਗੋਂ ਅਵੋਇਡ ਕਰਨਾ। ਵੈਸੇ ਵੀ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਜਾ ਕੇ ਵੀ ਉਹਨਾਂ ਦਾ ਇੱਕ ਮਿਨਿਸਟਰ ਹੈ, ਉਹ ਸਾਰਿਆਂ ਨੂੰ ਪਤਾ ਹੈ, ਉਹ ਹੁਣ ਬੀਬੀਐਮਬੀ ਤੇ ਰੌਲਾ ਪੈ ਰਿਹਾ ਹੈ, ਪਾਣੀਆਂ ਦੀ ਵੰਡ ਤੇ ਰੌਲਾ ਪੈ ਰਿਹਾ, ਬਾਕੀ ਦੇ ਇਸ਼ੂਜ਼ ਤੇ ਰੌਲਾ ਪੈ ਰਿਹਾ, ਤਾਜ਼ਾ ਹੀ ਹੈ ਜੇ। ਉਹਦੇ ਤੇ ਕਿਉਂ ਨਹੀਂ ਇਤਰਾਜ਼ ਪਹਿਲਾਂ ਹੀ ਕਰਦੇ ਫੰਕਸ਼ਨ ਰੱਖਣ ਤੋਂ ਪਹਿਲਾਂ ਕਿ ਨਹੀਂ ਉੱਥੇ ਖਰਾਬ ਹੋ ਜਾਣਾ ਮਾਮਲਾ, ਕਿਉਂ ਰੱਖਦੇ ਹੋ? ਮਤਲਬ ਜਿੰਨਾ ਚਿਰ ਉਬਾਲਾ ਨਹੀਂ ਮਾਰਦਾ ਪਾਣੀ, ਓਨਾ ਚਿਰ ਤੁਸੀਂ ਬਿਲਕੁਲ ਹੀ ਨਹੀਂ ਚੜ੍ਹਾਈ ਰੱਖਦੇ ਹੋ ਆਪਦਾ ਪਤੀਲਾ ਜਿਹੜਾ ਵੀ ਹੈ ਵੀ ਚੱਲ ਚੱਲਣ ਦੇ ਇਸੇ ਤਰੀਕੇ ਦੇ ਨਾਲ। ਹੁਣ ਜਦ ਕੰਮ ਛੇੜ ਹੀ ਲਿਆ ਉਹਨਾਂ ਨੇ, ਤਾਂ ਮੈਨੂੰ ਲੱਗਦਾ ਇਹ ਪੰਜਾਬ ਨੂੰ ਛੇੜਨਾ ਚਾਹੀਦਾ ਵੀ ਚੰਗੀ ਗੱਲ ਹੈ ਤੁਸੀਂ ਗੰਗ ਕਨਾਲ ਦੀ ਸ਼ਤਾਬਦੀ ਮਨਾ ਰਹੇ ਹੋ, ਗੰਗ ਕਨਾਲ ਵਾਲਾ ਚੱਕ ਕੇ ਐਗਰੀਮੈਂਟ ਗਵਰਨਮੈਂਟ ਆਫ ਇੰਡੀਆ ਉਹਨੂੰ ਲਾਗੂ ਕਰੇ। ਇਹ ਤੋਂ ਬਾਅਦ ਹੁਣ ਜਿਹੜੇ ਬਾਕੀ ਦੇ ਮਾਮਲਿਆਂ ਦੇ ਵਿੱਚ ਉਹ ਰਿਐਲਿਟੀ ਕਿੱਥੇ ਗਈ? ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੀ ਤੁਸੀਂ ਇੱਕ ਮੀਟਿੰਗ ਸੱਦੀ, ਉਹਦੇ ਚ ਪੈਂਡਿੰਗ ਰੱਖ ਲਿਆ ਮੁੱਦਾ ਕਿ ਰਿਐਲਿਟੀ ਬਾਅਦ ਚ ਦੇਖਾਂਗੇ, ਪਹਿਲਾਂ ਪਾਣੀ ਵੰਡ ਲਈਏ, ਉਹ ਅੱਜ ਤੱਕ ਪੈਂਡਿੰਗ ਹੈ। ਤੇ ਜਿਹੜਾ ਪੰਜਾਬ ਵਾਲਾ ਇੰਟਰਸਟ ਹੈ ਕਿ ਉਹ ਜਿਹੜਾ ਚਾਹੇ ਪਟਿਆਲਾ ਕਨਾ ਸਰਹੱਦ ਕਨਾਲ ਸੀ ਜਿਹੜੀ ਪਟਿਆਲੇ ਵਾਲੇ ਨੇ ਮੰਗੀ, ਚਾਹੇ ਉਹ ਇਹ ਸੀਗੀ ਗੰਗ ਕਨਾਲ, ਉਹ ਫਾਰਮੂਲਾ ਰਾਇਲਟੀ ਦਾ ਪੰਜਾਬ ਦੇ ਲਈ ਲਾਗੂ ਕਿਉਂ ਨਹੀਂ ਹੈ? ਉਹ ਰੱਦ ਕਿਉਂ ਕਰਤਾ? ਅੰਗਰੇਜ਼ਾਂ ਨੇ ਜੇ ਓਨਰਸ਼ਿਪ ਪੰਜਾਬ ਦੀ ਮੰਨ ਲਈ ਸੀ, ਪੰਜਾਬ ਦੀ ਹੈ ਇਹ ਮਾਲਕੀ, ਤਾਂ ਆਜ਼ਾਦ ਭਾਰਤ ਚ ਪੰਜਾਬ ਦੀ ਮਾਲਕੀ ਕਿਉਂ ਨਹੀਂ ਮੰਨੀ? ਚਲੋ ਮੰਨ ਲਿਆ ਤੁਸੀਂ ਕਹਿ ਰਹੇ ਹੋ ਪਾਣੀ ਤਾਂ ਹੁਣ ਸਾਡੀ ਲੋੜ ਹੈ, ਜਿੰਨਾ ਚਲਾ ਗਿਆ ਓਨਾ ਤਾਂ ਜਾਂਦਾ ਰਹੂਗਾ, ਜੇ ਉਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ, ਉਹਦਾ ਮੁਆਵਜ਼ਾ ਤਾਂ ਦਿਓ ਨਾ ਪੰਜਾਬ ਨੂੰ।
ਤੇ ਮੁਆਵਜ਼ਾ ਤਾਂ ਉਹ ਮਾਲਕ ਨੂੰ ਦੇਣਾ ਪੈਂਦਾ ਕਿ ਭਾਈ ਆਹ ਲਓ ਤੁਹਾਡੇ ਪੈਸੇ, ਸਗੋਂ ਆਪ ਹੱਥ ਜੋੜ ਕੇ ਵੀ ਇੰਨਾ ਸਮਾਂ ਅਸੀਂ ਨਹੀਂ ਦਿੱਤਾ, ਇੰਨਾ ਸਮਾਂ ਧੱਕਾ ਹੋਇਆ ਤੇ ਅਸੀਂ ਦੇ ਰਹੇ ਹਾਂ। ਪੰਜਾਬ ਪਹਿਲਾਂ ਹੀ ਕਰਜ਼ਾਈ ਹੈ, ਵੱਖ-ਵੱਖ ਮਾਮਲਿਆਂ 'ਚ ਬਹੁਤ ਨੇ ਵੱਖ-ਵੱਖ ਫਿਗਰ ਦਿੱਤੀ ਹੈ, ਕੋਈ ਕਿੰਨੇ ਲੱਖ ਕਰੋੜ ਦਾ ਮੁਆਵਜ਼ਾ, ਕੋਈ ਕਿੰਨੇ ਲੱਖ ਕਰੋੜ ਦਾ, ਤੇ ਉਹ ਤਾਂ ਪੰਜਾਬ ਘੱਟੋ ਘੱਟ ਪੈਰੀਂ ਸਿਰੀ ਹੋ ਜਾਊਗਾ ਜੇਕਰ ਇਹ ਸਾਰਾ ਕੁਝ ਮਿਲੇ। ਪਰ ਮੈਨੂੰ ਨਹੀਂ ਲੱਗਦਾ ਸਾਡਾ ਸਿਆਸਤਦਾਨ ਨੇ ਕਿਸੇ ਨੇ ਇਹਦੇ ਤੇ ਕੋਈ ਇਸ ਲੈਵਲ ਦੀ ਬਿਆਨਬਾਜ਼ੀ ਸ਼ੁਰੂ ਕਰਨੀ ਹੈ ਜਾਂ ਕੋਈ ਦੇਣੀ ਹੈ। ਚਿੱਠੀ ਉਹ ਲਿਖਦੇ ਭਗਵੰਤ ਮਾਨ ਸਰਕਾਰ ਜਾਂ ਕੋਈ ਹੋਰ ਵੀ ਚੰਗੀ ਗੱਲ ਹੈ ਜੀ, ਸ਼ਤਾਬਦੀ ਵਰ੍ਹਾ ਤੁਹਾਡੀ ਬੀਕਾਨੇਰ ਕਨਾਲ ਦਾ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਬੀਕਾਨੇਰ ਕਨਾਲ ਵਾਲਾ ਨਾ ਆਹ ਐਗਰੀਮੈਂਟ ਆ, ਉਹਦੀ ਫੋਟੋਕਾਪੀ ਭੇਜ ਰਹੇ ਹਾਂ, ਉਹਦੇ 'ਚ ਆਹ ਰਾਇਲਟੀ ਤੈਅ ਕੀਤੀ ਗਈ ਸੀ। ਹੁਣ ਦੇ ਜ਼ਮਾਨੇ ਨਾਲ ਉਹਨੂੰ ਜਿਵੇਂ ਕਿਰਾਇਆ ਵੀ ਤਾਂ ਵੱਧਦਾ ਹੀ ਜਾਂਦਾ ਹੁੰਦਾ ਮਾੜਾ ਮੋਟਾ ਨਾ, ਉਸ ਲਿਹਾਜ਼ ਦੇ ਨਾਲ ਜਿਵੇਂ ਜਿਵੇਂ ਮਾਰਕੀਟ ਰੇਟ ਵੱਧਦੇ ਨੇ, ਇਸ ਲਿਹਾਜ਼ ਨਾਲ ਪੰਜਾਬ ਨੂੰ ਦਿੱਤਾ ਜਾਏ। ਮੁੱਦਾ ਤਾਂ ਉਠਾਓ ਘੱਟੋ ਘੱਟ ਅਗਰੈਸਿਵ ਜਾਂ ਤੁਸੀਂ ਡਿਫੈਂਸਿਵ ਹੀ ਰਹਿਣਾ ਹਮੇਸ਼ਾ। ਇਹ ਇੱਕ ਸਵਾਲ ਹੈ, ਇੱਧਰ ਨੂੰ ਮੇਰੇ ਖਿਆਲ ਜੇ ਗੱਲ ਤੁਰਦੀ ਹੈ ਤਾਂ ਜ਼ਿਆਦਾ ਕੋਈ ਬਿਹਤਰ ਚੀਜ਼ ਹੋ ਸਕਦੀ।
ਸਰਦਾਰ ਹਮੀਰ ਸਿੰਘ ਜੀ, ਦੂਸਰੇ ਪਾਸੇ ਇੱਕ ਗੱਲ ਲਗਾਤਾਰ ਚਰਚਾ 'ਚ ਰਹੀ ਹੈ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਮਾਮਲਾ, ਕਿ ਉਹ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਨੂੰ ਹਿੱਸਾ ਲੈਣ ਦੀ ਇਜਾਜ਼ਤ ਨਹੀਂ ਮਿਲਦੀ, ਬਾਰ-ਬਾਰ ਉਹ ਪੈਰੋਲ ਦੀ ਮੰਗ ਵੀ ਕਰਦੇ ਨੇ, ਪਰ ਉਹ ਨਾਲੇ ਐਨ ਐਸ ਏ ਨੂੰ ਲੈ ਕੇ ਵੀ ਚੈਲੰਜ ਕਰਦੇ ਨੇ ਕਿ ਬਾਰ-ਬਾਰ ਮੇਰੇ ਤੇ ਕਿਉਂ ਲਾਇਆ ਜਾ ਰਿਹਾ। ਇੱਕ ਵਾਰ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਜੀ, ਇਹਦੇ ਕੀ ਅਸਰ ਪਏਗਾ, ਕੀ ਮਾਇਨੇ ਨੇ ਜੀ ਇਹਦੇ?
ਬਿਲਕੁਲ, ਪਹਿਲਾਂ ਪੈਰੋਲ ਦਾ ਮਾਮਲਾ ਚੱਲ ਹੀ ਰਿਹਾ ਸੀ ਅਜੇ, ਪੈਰੋਲ ਦੇ ਵਿੱਚ ਵੀ ਉਹ ਚੱਲ ਰਿਹਾ ਕੇਸ। ਇਹ ਤੋਂ ਪਹਿਲਾਂ ਸੁਪਰੀਮ ਕੋਰਟ ਗਏ ਸੀ, ਫਿਰ ਹਾਈ ਕੋਰਟ ਆਏ, ਫਿਰ ਜਵਾਬ ਮੰਗਿਆ ਔਰ ਉਹਦੇ ਤੇ ਗਵਰਨਮੈਂਟ ਆਫ ਇੰਡੀਆ, ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਜੀ ਉੱਥੇ ਸਾਡੇ ਡੀਸੀ ਤੇ ਐਸਐਸਪੀ ਨੇ ਰਿਪੋਰਟ ਦਿੱਤੀ ਹੈ ਵੀ ਜੇਕਰ ਪਾਰਲੀਮੈਂਟ ਦੇ ਵਿੱਚ ਬਿਆਨ ਦੇਗਾ ਤੇ ਇਹਦੇ ਚ ਅੱਗ ਲੱਗ ਜਾਏਗੀ, ਫਲਾਨਾ ਜੇ ਵੀ। ਹੁਣ ਹਾਈ ਕੋਰਟ ਨੇ ਉਹਦੇ ਤੇ ਪੁੱਛਿਆ ਹੋਇਆ ਕਿ ਉਹ ਜਿਹੜੇ ਫਾਊਂਡੇਸ਼ਨਲ ਬੁਨਿਆਦੀ ਤੁਹਾਡੇ ਦਲੀਲਾਂ ਤੇ ਤੱਥ ਨੇ ਉਹ ਪੇਸ਼ ਕਰੋ। ਪਰ ਇਹਦੇ ਦੌਰਾਨ ਹੀ ਇੱਕ ਹੋਰ ਵਾਰ ਇਹ ਗਏ ਨੇ ਜਿਹਦੇ ਚ ਐਨਐਸਏ ਥਰਡ, ਤੀਜੀ ਵਾਰ ਐਨਐਸਏ ਵਧਾਉਣਾ, ਮਤਲਬ ਨਾਰਮਲੀ ਹੁੰਦਾ ਇੱਕ ਵਾਰ ਲਾਤਾ ਐਨਐਸਏ, ਜੇ ਤੁਹਾਡੇ ਕੋਲ ਇੱਕ ਕੋਈ ਗੱਲ ਨਹੀਂ ਤਾਂ ਅਗਲੇ ਵਾਰ ਨਹੀਂ ਵਧਾਉਂਦੇ ਉਸ ਪੱਧਰ ਦੇ ਉੱਤੇ। ਹਰ ਵਾਰ ਜੇਕਰ ਵਧਾਉਣਾ ਹੈ ਤਾਂ ਕੁਝ ਨਵੇਂ ਐਵੀਡੈਂਸ ਤੇ ਨਵੀਆਂ ਗੱਲਾਂ ਤੁਹਾਨੂੰ ਤੱਥ ਨਾਲ ਜੋੜਨੇ ਪੈਂਦੇ ਨੇ ਕਿ ਕਿਉਂ ਅੱਗੇ ਹੋਰ ਲੋੜ ਹੈ ਐਨਐਸਏ ਦੀ। ਤੇ ਉਹ ਤੱਥ ਕੀ ਨੇ, ਬਾਕੀ ਚੀਜ਼ਾਂ ਕੀ ਨੇ। ਇਹਨਾਂ ਨੇ ਕਿਹਾ ਕਿ ਸੰਵਿਧਾਨ ਦੇ ਆਰਟੀਕਲ ਇੱਕੀ ਤੇ ਬਾਈ ਦੀ ਇਹ ਉਲੰਘਣਾ ਹੈ ਕਿ ਤੁਸੀਂ ਉੱਥੇ ਹੀ ਵਧਾਈ ਜਾਂਦੇ ਹੋ, ਵਧਾਈ ਜਾਂਦੇ ਹੋ ਐਨਐਸਏ ਦਾ। ਵੈਸੇ ਟੈਨਿਓਰ ਇੱਕ ਸਾਲ ਹੁੰਦਾ ਹੈ, ਹਰ ਸਾਲ ਰਿਵਾਈਜ਼ ਕਰਨਾ ਪੈਂਦਾ ਤੇ ਉਸ ਸਾਲ ਤੋਂ ਬਾਅਦ ਉਹ ਗੱਲ ਉਸ ਲੈਵਲ ਤੇ ਹੁੰਦੀ ਹੈ। ਵੈਸੇ ਤਾਂ ਇੱਕ ਬੋਰਡ ਬਣਦਾ ਹਾਈ ਕੋਰਟ ਦੇ ਜੱਜ ਦੀ ਅਗਵਾਈ 'ਚ, ਉਹ ਹਰ ਤਿੰਨ ਮਹੀਨੇ ਵੀ ਉਹਦੀ ਤੇ ਗੱਲ ਕਰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਟ੍ਰੈਂਡ ਜਿਹਾ ਇਹ ਬਣ ਗਿਆ ਕਿ ਨਾਰਮਲੀ ਗਵਰਨਮੈਂਟਾਂ ਦੀ ਇੱਛਾ ਮੁਤਾਬਕ ਹੀ ਚੱਲਦਾ ਕੰਮ, ਜਿੱਥੇ ਵੀ ਚੱਲਦੀ। ਹੁਣ ਇੱਥੇ ਆ ਕੇ ਪਹਿਲੀ ਵਾਰ ਹੈ ਇਹ ਇਹ ਗੱਲ ਤੇ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਸਰਕਾਰ ਥੋੜੇ ਜਿਹੇ ਅਲੱਗ-ਅਲੱਗ ਹੋ ਗਏ।
ਇਸ ਪੂਰੇ ਇਸ ਮਾਮਲੇ ਦੇ ਉੱਤੇ। ਔਰ ਗਵਰਨਮੈਂਟ ਨੇ ਇੱਕ ਤਰੀਕੇ ਦੇ ਨਾਲ, ਗਵਰਨਮੈਂਟ ਆਫ ਇੰਡੀਆ ਨੇ ਪੰਜਾਬ ਗਵਰਨਮੈਂਟ ਦੇ ਪਾਲੇ 'ਚ ਸਿੱਟਤਾ ਮਾਮਲਾ ਕਿ ਤੁਸੀਂ ਦੱਸੋ ਜੋ ਵੀ ਤਰੀਕਾ ਹੋ ਰਿਹਾ। ਬਾਕੀ ਤਾਂ ਨਾਲ ਜਿਵੇਂ ਰਵਨੀਤ ਬਿੱਟੂ ਨੇ ਬੋਲਤਾ ਸੀਗਾ ਕਿ ਐਮ ਪੀ ਬਣਨਾ ਤਾਂ ਉਹਨਾਂ ਦਾ ਰਾਈਟ ਹੈ, ਐਮਪੀ ਬਣ ਗਏ ਨੇ ਤਾਂ ਉੱਥੇ ਜਾਣਾ, ਸਦਨ ਦੇ ਵਿੱਚ ਜਾਣਾ ਵੀ ਰਾਈਟ ਹੈ। ਹੁਣ ਇੱਕ ਜਿਹੜੀ ਇਹ ਗੱਲ ਚੱਲ ਰਹੀ ਸੀ, ਵਕੀਲ ਨੇ ਅੰਮ੍ਰਿਤਪਾਲ ਉਹਨਾਂ ਦੇ ਆਰ ਐਸ ਬੈਂਸ ਉਹਨਾਂ ਨੇ ਰੱਖਿਆ ਸੀ ਵੀ ਜੇ ਪਾਰਲੀਮੈਂਟ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦੇਣੀ, ਕੋਈ ਗੱਲ ਇਹੋ ਜਿਹੀ ਪ੍ਰੋਬਲਮ ਹੈ ਇਹਨਾਂ ਨੂੰ ਜਾਣ ਦੇ ਵਿੱਚ, ਤਾਂ ਆਨਲਾਈਨ ਉਹਨਾਂ ਨੂੰ ਅਟੈਂਡ ਕਰਨ ਦਾ ਮੌਕਾ ਦੇ ਦਿਓ। ਗਵਰਨਮੈਂਟ ਆਫ ਇੰਡੀਆ ਨੇ ਇਹ ਤਾਂ ਕਹਿਤਾ ਵੀ ਆਨਲਾਈਨ ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈ ਅਟੈਂਡ ਕਰਨ, ਪਰ ਇਹਦੇ ਬਾਰੇ ਫੈਸਲਾ ਪੰਜਾਬ ਗਵਰਨਮੈਂਟ ਆਪ ਦੱਸ ਦੇਵੇ ਜੋ ਵੀ ਅਦਾਲਤ ਨੂੰ ਦੱਸਣਾ ਕਿਸ ਤਰੀਕੇ ਦੇ ਨਾਲ, ਹੋਰ ਕਿਉਂ ਵਧਾਇਆ ਗਿਆ, ਕੀ ਵਧਿਆ ਗਿਆ। ਪਰ ਗੱਲ ਇਹ ਹੈ ਵੀ ਲਿਖਤੀ ਤੌਰ ਤੇ ਗਵਰਨਮੈਂਟ ਆਫ ਇੰਡੀਆ ਭਾਵੇਂ ਅਲੱਗ ਦਿਖਾਈ ਦੇ ਰਹੀ ਹੈ, ਪਰ ਜ਼ੁਬਾਨੀ ਤੌਰ ਤੇ ਜਾਂ ਫੈਸਲੇ ਦੇ ਤੌਰ ਤੇ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਸਰਕਾਰ ਦਾ ਇਹਨਾਂ ਮਾਮਲਿਆਂ 'ਚ ਇੱਕੋ ਹੀ ਫੈਸਲਾ ਹੁੰਦਾ ਹੈ। ਨਹੀਂ ਤਾਂ ਕੱਲੀ ਸਟੇਟ ਗਵਰਨਮੈਂਟ ਲਾ ਲਾਉਂਦੀ ਨਹੀਂ ਜਾਂ ਲਾ ਨਹੀਂ ਸਕਦੀ ਜੇ ਗਵਰਨਮੈਂਟ ਆਫ ਇੰਡੀਆ ਇਹ ਕਹੇ ਵੀ ਨਹੀਂ ਇਹਦੇ ਨਾਲ ਗੱਲ ਫਾਇਦਾ ਨਹੀਂ ਹੋਣਾ, ਨੁਕਸਾਨ ਹੋਏਗਾ। ਹੋਮ ਮਿਨਿਸਟਰੀ ਦੀ ਆਪਣੀ ਇਨਪੁਟ ਹੁੰਦੀ ਹੈ ਤੇ ਪੰਜਾਬ ਸਰਕਾਰ ਦੀ ਆਪਣੀ ਇੱਕ ਇਨਪੁਟ ਹੁੰਦੀ ਹੈ। ਹੁਣ ਦੇਖੋ ਇਹ ਤੋਂ ਬਾਅਦ ਦੀ ਜਿਹੜੀ ਚਰਚਾ ਹੋਏਗੀ, ਹਾਈ ਕੋਰਟ ਕੋਈ ਇਹਦੇ ਤੇ ਸੰਗਿਆਨ ਲੈਂਦੀ ਹੈ, ਕੋਈ ਗੱਲ ਕਰਦੀ ਹੈ, ਨਹੀਂ ਕਰਦੀ ਹੈ, ਇਹ ਤੋਂ ਬਾਅਦ ਪਤਾ ਲੱਗੂਗਾ। ਪਰ ਮਾਮਲਾ ਇਹ ਜ਼ਰੂਰ ਹੈ ਕਿ ਬਾਰ-ਬਾਰ ਇੱਕ ਗੱਲ ਚਰਚਾ ਚ ਆਉਂਦੀ ਹੈ ਕਿ ਜੇਕਰ ਕੋਈ ਭਾਈ ਐਮਪੀ ਹੈ, ਉਹਦਾ ਹਲਕਾ ਕੀ ਕਰੇ ਤੇ ਉਹ ਜਾਵੇ ਕਿੱਥੇ। ਐਨ ਐਸ ਏ ਬਿਨਾਂ ਆਧਾਰ ਤੋਂ ਤੁਸੀਂ ਕਿਵੇਂ ਲਾ ਦਿੰਦੇ ਹੋ? ਜਦੋਂ ਪਹਿਲਾਂ ਲਾਇਆ ਉਦੋਂ ਤਾਂ ਬਹੁਤ ਬੜਾ ਆਧਾਰ ਨਹੀਂ ਸੀ, ਫਿਰ ਬਾਅਦ ਦੇ ਵਿੱਚ ਇੱਕ ਯੂਏਪੀਏ ਵੀ ਦਰਜ ਕੀਤਾ, ਸ਼ਾਇਦ ਹਰੀ ਨਾਮ ਵਾਲਾ ਜਿਹੜਾ ਮੁੰਡੇ ਦੀ ਡੈਥ ਹੋਈ ਹੈ ਉਹਦਾ ਕਤਲ ਕੇਸ ਵੀ ਉਹਦੇ ਤੇ ਪਾਇਆ, ਬਾਕੀ ਹੈ। ਪਰ ਉਹ ਵੀ ਉਹ ਇੰਡੀਵਿਜੂਅਲ ਮਾਮਲੇ ਨੇ, ਮੇਰਾ ਖਿਆਲ ਹੈ ਸਟੇਟ ਦੇ ਮਾਮਲੇ 'ਚ ਕੀ ਹੋਏਗਾ ਤੇ ਕੀ ਨਹੀਂ, ਉਹ ਸਵਾਲ ਵੱਖਰੇ ਨੇ।
ਸਰਦਾਰ ਹਮੀਰ ਸਿੰਘ ਜੀ, ਕੱਲ ਜਿਸ ਤਰ੍ਹਾਂ ਪ੍ਰਕਿਰਿਆ ਨਿਬੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ, ਉਹਦੇ ਦਰਮਿਆਨ ਕਈ ਦ੍ਰਿਸ਼ ਸਾਡੇ ਸਾਹਮਣੇ ਉੱਭਰੇ, ਖਾਸ ਕਰਕੇ ਕਾਗਜ਼ ਖੋਹਣ ਫਾੜਨ ਵਾਲੇ, ਤੇ ਉਹ ਸਾਰੀ ਪ੍ਰਕਿਰਿਆ ਦੇ ਦੌਰਾਨ ਇੱਕ ਆਡੀਓ ਦਾ ਮਾਮਲਾ ਬਹੁਤ ਚਰਚਾ 'ਚ ਆਇਆ ਜਿਹੜਾ ਅਦਾਲਤ ਤੱਕ ਵੀ ਗਿਆ, ਤੇ ਹੁਣ ਕਹਿੰਦੇ ਚੋਣ ਕਮਿਸ਼ਨ ਵੀ ਉਹਦੇ ਤੇ ਕਾਰਵਾਈ ਕਰਦਾ ਨਜ਼ਰ ਆ ਰਿਹਾ ਜੀ, ਤੇ ਹਾਈ ਕੋਰਟ ਨੇ ਵੀ ਚੋਣ ਕਮਿਸ਼ਨ ਤੋਂ ਵੀ ਰਿਪੋਰਟ ਤਲਬ ਕੀਤੀ ਹੈ ਤੇ ਉਹਦੇ ਡੀਜੀਪੀ ਤੋਂ ਰਿਪੋਰਟ ਤਲਬ ਕਰ ਲਈ ਹੈ ਚੋਣ ਕਮਿਸ਼ਨ ਨੇ। ਇਹ ਸਾਰਾ ਵਰਤਾਰਾ ਕੀ ਕਾਗਜ਼ੀ ਪੱਤਰੀ ਚੱਲਦਾ ਰਹਿ ਜਾਊਗਾ ਜੀ, ਜਾਂ ਕੋਈ ਰੋਕ ਲੱਗਣ ਦੀ, ਕੋਈ ਕਾਰਵਾਈ ਹੋਣ ਦੀ ਵੀ ਸਥਿਤੀ ਅਜੇ ਹੈਗੀ ਹੈ?
ਦੇਖੋ, ਗੱਲ ਤਾਂ ਇਹੀ ਹੁੰਦੀ ਹੈ ਕਿ ਹਾਈ ਕੋਰਟ ਨੇ ਚੋਣ ਕਮਿਸ਼ਨ ਤੋਂ, ਚੋਣ ਕਮਿਸ਼ਨ ਕੋਲ ਆਪਦਾ ਤਾਂ ਕੋਈ ਸਿਸਟਮ ਨਹੀਂ ਹੈ, ਉਹਦੇ ਕੋਲ ਸਿਸਟਮ ਤਾਂ ਇਹੀ ਪੁਲਿਸ ਹੈ ਤੇ ਇਹੀ ਪ੍ਰਸ਼ਾਸਨ ਹੈ ਜਿਹਦੇ ਤੋਂ ਗੱਲ ਕਰੇ। ਔਰ ਜੇ ਉਹਨੇ ਰਿਪੋਰਟ ਦੇਣੀ ਹੈ, ਜੇਕਰ ਉਹ ਗੱਲ ਸਾਹਮਣੇ ਆ ਗਈ ਪਟਿਆਲੇ ਦੇ ਵਿੱਚ, ਪਟਿਆਲਾ ਪੁਲਿਸ ਹੈ ਵਾਕਈ ਜੇਕਰ ਇਹ ਠੀਕ ਹੈ, ਹਾਲਾਂਕਿ ਪਟਿਆਲਾ ਪੁਲਿਸ ਤਾਂ ਇਹੀ ਕਹਿ ਰਹੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਇੱਕ ਬਹਾਨਾ ਜ਼ਰੂਰ ਸਭ ਨੂੰ ਦੇ ਦਿੱਤਾ ਹੈ, ਭਾਵੇਂ ਉਹ ਠੀਕ ਹੋਵੇ ਜਾਂ ਗਲਤ। ਉਹ ਕਹਿੰਦੇ ਏ ਆਈ ਜਨਰੇਟਰ ਨੇ ਜੀ, ਇੱਕ ਵਾਰ ਤਾਂ ਤੁਹਾਨੂੰ ਉਹਨੂੰ ਜਿਹੜਾ ਵੀ ਕੋਈ ਇਲਜ਼ਾਮ ਹੁੰਦਾ ਉਹਨੂੰ ਸਾਈਡਲਾਈਨ ਕਰਨ ਦਾ ਮੌਕਾ ਮਿਲ ਜਾਂਦਾ ਤੇ ਬਾਅਦ ਦੇ ਵਿੱਚ ਕਈ ਵਾਰ ਸਮਾਂ ਲੰਘ ਜਾਂਦਾ, ਉਹ ਹੋਰ ਗੱਲਾਂ ਹੁੰਦੀਆਂ ਨੇ। ਹੁਣ ਗੱਲ ਤਾਂ ਇਹ ਹੈ, ਇਹ ਗੱਲ ਬਿਲਕੁਲ ਡੀਜੀਪੀ ਦੇ ਦਾਇਰੇ 'ਚ ਹੈ ਜੇ ਕੋਈ ਇਹੋ ਜਿਹੀ ਆਡੀਓ ਹੈ, ਉਸ ਆਡੀਓ ਨੂੰ ਲਿਜਾ ਕੇ ਫੋਰੈਂਸਿਕ ਉਹਦੇ ਤੋਂ ਚੈੱਕ ਕਰਾ ਕੇ, ਔਰ ਸਾਈਬਰ ਕ੍ਰਾਈਮ ਦਾ ਮਾਮਲਾ ਹੈ ਤੇ ਜੇ ਉਹ ਬਣੀ ਹੈ, ਏ ਆਈ ਨਾਲ ਬਣੀ ਹੈ ਤਾਂ ਕਿੱਥੇ ਬਣੀ ਹੈ, ਜੇਕਰ ਨਹੀਂ ਬਣੀ ਹੈ ਤੇ ਉਹ ਓਰੀਜਨਲ ਹੈ ਤਾਂ ਉਹ ਕਿਵੇਂ ਰਿਕਾਰਡ ਹੋਈ ਹੈ, ਕਿੱਥੇ ਹੋਈ ਹੈ। ਪਰ ਪੰਜਾਬ ਪੁਲਿਸ ਦਾ ਰਿਕਾਰਡ ਜਿਹੜਾ ਉਹ ਇਹੋ ਜਿਹਾ ਨਹੀਂ ਹੈ। ਜਦੋਂ ਹਾਈ ਕੋਰਟ ਨੇ ਪੰਜਾਬ ਪੁਲਿਸ ਤੋਂ ਪੁੱਛਿਆ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਥੇ ਹੋਈ, ਤਾਂ ਡੀਜੀਪੀ ਸਾਹਿਬ ਨੇ ਝੱਟ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਜਾਂ ਪੰਜਾਬ ਦੇ ਕਿਸੇ ਥਾਣੇ 'ਚ ਨਹੀਂ। ਫਿਰ ਹਾਈ ਕੋਰਟ ਨੇ ਆਪਣੇ ਲੈਵਲ ਤੇ ਐਸਆਈਟੀ ਬਣਾਈ, ਉਹ ਐਸਆਈਟੀ ਨੂੰ ਕਿਹਾ ਕਿ ਤੁਸੀਂ ਜਾਂਚ ਕਰੋ, ਤੇ ਕਾਫੀ ਲੰਮੇ ਸਮੇਂ ਬਾਅਦ, ਸਗੋਂ ਜਦੋਂ ਤੋਂ ਡੀਜੀਪੀ ਸਾਹਿਬ ਨੇ ਕਿਹਾ ਸੀ ਉਦੋਂ ਲੰਮੇ ਸਮੇਂ ਬਾਅਦ ਨਿਕਲ ਆਇਆ ਕਿ ਇੱਕ ਪਹਿਲੀ ਇੰਟਰਵਿਊ ਖਰੜ ਦੇ ਥਾਣੇ ਦੇ ਵਿੱਚ ਹੋਈ ਹੈ, ਸੀਆਈਏ ਥਾਣੇ ਦੇ ਵਿੱਚ। ਕੀ ਡੀਜੀਪੀ ਤੋਂ ਬਿਨਾਂ ਪੁੱਛੇ ਹੋਈ ਸੀ, ਚੀਫ ਮਿਨਿਸਟਰ ਤੋਂ ਬਿਨਾਂ ਪੁੱਛੇ ਹੋਈ ਸੀ? ਜੇ ਬਿਨਾਂ ਪੁੱਛੇ ਹੋਈ ਸੀ ਤਾਂ ਜਦੋਂ ਪੁੱਛਿਆ ਡੀਜੀਪੀ ਨੇ, ਕੀ ਉਦੋਂ ਵੀ ਗੁੰਮਰਾਹ ਕੀਤਾ ਗਿਆ ਡੀਜੀਪੀ ਨੂੰ ਕਿ ਉਹਨਾਂ ਅਫਸਰਾਂ ਨੇ ਨਹੀਂ ਦੱਸਿਆ ਸਾਰਿਆਂ ਨੇ, ਜਾਂ ਤੁਹਾਡੀ ਇੰਟੈਲੀਜੈਂਸ ਜਿਹੜੀ ਸੀ ਉਹ ਤੁਹਾਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਦਿੰਦੀ, ਜਾਂ ਇੰਟੈਲੀਜੈਂਸ ਫੇਲਿਅਰ ਹੈ ਤੁਹਾਡੇ ਕੋਲ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ? ਜੇ ਐਡਾ ਕੁਛ ਹੈ ਤਾਂ ਉਹੀ ਤੁਹਾਡੀ ਪੰਜਾਬ ਪੁਲਿਸ ਦੀ ਬਣਾਈ ਹੋਈ ਐਸਆਈਟੀ ਉਹ ਕਿਵੇਂ ਲੱਭ ਲੈਂਦੀ ਹੈ? ਫਰਕ ਕੇਵਲ ਇੰਨਾ ਸੀ ਉਹ ਹਾਈ ਕੋਰਟ ਨੇ ਬਣਾਈ ਸੀ, ਉਹ ਤੁਸੀਂ ਹੁਣ ਨਾ ਤਾਂ ਕੋਈ ਡੀਜੀਪੀ ਤੇ ਆਂਚ ਆਈ ਮਾੜੀ ਮੋਟੀ ਵੀ ਵੀ ਤੁਸੀਂ ਐਡਾ ਵੱਡਾ ਝੂਠ ਬੋਲਿਆ ਇੱਕ ਗੈਂਗਸਟਰ ਨੂੰ ਤੁਹਾਡੇ ਅਦਾਰੇ ਦੇ ਅੰਦਰ, ਨਾ ਵੱਡੇ ਹੋਰ ਅਧਿਕਾਰੀ ਉਹ ਜੱਦ ਦੇ ਵਿੱਚ ਆਏ, ਤਾਂ ਫਿਰ ਉਹ ਜਿਹੜਾ ਸਟੇਟ ਦਾ ਤੁਹਾਡਾ ਇੱਕ ਸਿਸਟਮ ਹੁੰਦਾ ਪੋਲੀਟੀਕਲ ਬੌਸਜ ਦਾ, ਉਹਨੂੰ ਬਚਾਉਣ ਦੇ ਲਈ ਤੁਸੀਂ ਕੰਪਰੋਮਾਈਜ਼ ਕਰਦੇ ਹੋ ਆਪਣੇ ਪ੍ਰੋਫੈਸ਼ਨਲ ਡਿਊਟੀ ਦੇ ਨਾਲ। ਕਈ ਵਾਰ ਜਦੋਂ ਪ੍ਰੋਫੈਸ਼ਨਲ ਡਿਊਟੀ ਨਾਲ ਕੰਪਰੋਮਾਈਜ਼ ਕੀਤਾ ਜਾਂਦਾ ਹੈ ਤਾਂ ਲਾਜ਼ਮੀ ਹੈ ਕਿ ਕ੍ਰਾਈਮ ਵੀ ਵੱਧਦਾ ਤੇ ਬਾਕੀ ਚੀਜ਼ਾਂ ਵੀ ਵੱਧਦੀਆਂ ਜਾ ਰਹੀਆਂ। ਹੁਣ ਜਾਂ ਤਾਂ ਇੱਕ ਤਰੀਕਾ ਇਹੀ ਹੈ ਕਿ ਪੰਜਾਬ ਪੁਲਿਸ, ਡੀਜੀਪੀ ਸਾਹਿਬ ਜਿਹੜੇ ਨੇ ਉਹ ਕਿਸੇ ਸਾਈਬਰ ਵਾਲੇ ਦੀ ਆਪਣੇ ਦੀ ਜ਼ਿੰਮੇਵਾਰੀ ਲਾ ਕੇ ਸ਼ਾਮ ਤੱਕ ਦੱਸੋ ਜੋ ਵੀ ਤੁਹਾਡੇ ਕੋਲ ਆ ਉਹਦੀ ਰਿਪੋਰਟ ਦੇਣਗੇ, ਤਾਂ ਇਹ ਤਰੀਕਾ।
ਹੂੰ
ਦੂਜਾ ਇਹ ਹੈ ਵੀ ਜਾਂ ਫਿਰ ਇਹਨਾਂ ਤੋਂ ਨਹੀਂ ਹੁੰਦਾ, ਹਾਈ ਕੋਰਟ ਕਿਸੇ ਹੋਰ ਨੂੰ ਸੌਂਪੇ ਫਿਰ ਵੀ, ਜੇ ਪੰਜਾਬ ਪੁਲਿਸ ਨਹੀਂ ਕਰ ਰਹੀ ਜਾਂ ਨਹੀਂ ਇਹ ਪਤਾ ਲੱਗ ਰਿਹਾ ਤਾਂ ਕਿਸੇ ਹੋਰ ਏਜੰਸੀ ਦੀ ਜ਼ਿੰਮੇਵਾਰੀ ਲਾਵੇ ਜਿਹੜੀ ਏਜੰਸੀ ਲੱਭ ਕੇ ਦੇ। ਮਾਮਲਾ ਤਾਂ ਬਹੁਤ ਸੀਰੀਅਸ ਹੈ। ਮਾਮਲਾ ਜੇਕਰ ਵਾਕਈ ਐਵੇਂ ਮੀਟਿੰਗ ਹੋ ਰਹੀ ਹੈ, ਇਹ ਸਾਰੀ ਪਲਾਨਿੰਗ ਹੋ ਰਹੀ ਹੈ, ਰਣਨੀਤੀ ਹੋ ਰਹੀ ਹੈ, ਫਿਰ ਚੋਣ ਕਾਹਦੀ ਰਹੇਗੀ? ਫਿਰ ਤਾਂ ਚੋਣ ਦਾ ਕੋਈ ਮਤਲਬ ਹੀ ਨਹੀਂ। ਫਿਰ ਤਾਂ ਆਟੋਮੈਟਿਕ ਇਹ ਹੈ ਵੀ ਪੁਲਿਸ ਵਾਲੇ ਐਸਐਸਪੀ ਤੇ ਐਸਐਚਓ ਨੂੰ ਕਹਿ ਦਿਆ ਕਰੋ ਵੀ ਭਾਈ ਫਲਾਨਾ ਫਲਾਨਾ ਬੰਦਾ ਚੁਣ ਲਓ, ਤੁਸੀਂ ਨਾਮਜ਼ਦ ਕਰ ਦਿਓ ਤੇ ਉਹੀ ਚੁਣੇ ਜਾਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਕਿਸੇ ਨੇ ਜਾਣਬੁੱਝ ਕੇ ਬਣਾਈ ਹੈ ਤਾਂ ਉਹਨੂੰ ਵੀ ਸਜ਼ਾ ਮਿਲ ਜੂਗੀ, ਨਹੀਂ ਤਾਂ ਜੇਕਰ ਇਹ ਹੈ। ਹਾਂ, ਇੱਕ ਗੱਲ ਆਪਾਂ ਦੇਖ ਹੀ ਰਹੇ ਹਾਂ ਲਗਾਤਾਰ ਕਿ ਰੌਲੇ ਰੱਪੇ ਪੈ ਰਹੇ ਨੇ, ਹਰ ਪਾਰਟੀ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਉਂਦੀ ਰਹੀ ਹੈ ਆਪਣੇ ਸਮੇਂ ਦੇ ਵਿੱਚ, ਐਤਕੀ ਜ਼ਿਆਦਾ ਉਡਾਈਆਂ ਜਾ ਰਹੀਆਂ ਨੇ ਮੁਕਾਬਲਤਨ। ਅਗਲੀ ਜਿਹੜੀ ਆਊਗੀ, ਜਦੋਂ ਇਹ ਕਹਿੰਦੇ ਨੇ ਹੁਣ ਕੋਈ ਨਹੀਂ ਸਾਡਾ ਵੀ ਆਉਣਾ ਹੀ ਆ ਰਾਜ, ਤੁਹਾਡਾ ਇੱਕ ਸਾਲ ਰਹਿ ਗਿਆ। ਇਹਦਾ ਮਤਲਬ ਤੁਸੀਂ ਵੀ ਇਹੀ ਕਹਿੰਦੇ ਜਾ ਰਹੇ ਹੋ ਵੀ ਅਸੀਂ ਵੀ ਕਰਾਂਗੇ ਐਵੇਂ।
ਹੂੰ ਹੂੰ
ਤੁਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਰਾਜ 'ਚ ਅਸੀਂ ਪੱਤਾ ਨਹੀਂ ਹਿੱਲਣ ਦਿਆਂਗੇ, ਕਾਨੂੰਨ ਦਾ ਰਾਜ ਹੋਏਗਾ। ਤੁਸੀਂ ਕਹਿੰਦੇ ਹੋ ਤੁਹਾਨੂੰ ਸਬਕ ਸਿਖਾਵਾਂਗੇ, ਚਾਹੇ ਅਫਸਰ ਹੋਵੇ ਚਾਹੇ ਜਿਹੜਾ ਮਰਜ਼ੀ ਹੋਵੇ। ਇਹ ਇਹਦਾ ਜਿਹੜਾ ਮਾਈਂਡ ਸੈਟ ਹੈ ਉਹ ਹੈ। ਜਿਵੇਂ ਕੱਲ ਕਿੰਨੇ ਲੰਮੇ ਸਮੇਂ ਤੱਕ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਰੰਧਾਵਾ ਦਾ ਬੇਟਾ ਤੇ ਐਮਐਲਏ ਆਹਮੋ ਸਾਹਮਣੇ ਰਹੇ, ਲੋਕਾਂ ਦੀਆਂ ਪੱਗਾਂ ਲੱਥੀਆਂ, ਹੋਰ ਬਹੁਤ ਸਾਰੇ ਥਾਵਾਂ ਦੇ ਉੱਤੇ ਵੀ ਇਸ ਲੈਵਲ ਦੀਆਂ ਗੱਲਾਂ ਹੋਈਆਂ। ਤਾਂ ਇਹ ਪੰਜਾਬ ਦੇ ਵਿੱਚ ਕਿਹੋ ਜਿਹਾ ਰਿਵਾਜ ਪੈ ਰਿਹਾ? ਪੰਜਾਬ ਇੱਕ ਚੰਗੇ ਭਲੇ ਸਟੇਟ ਦੇ ਤੌਰ ਤੇ ਜਾਣਿਆ ਜਾਂਦਾ ਸੀ, ਵੋਟਾਂ ਪੈਂਦੀਆਂ ਸੀ, ਲੋਕ ਜ਼ੋਰ ਲਾਉਂਦੇ ਸੀ, ਖਰੀਦਦੇ ਖਰੂਦਦੇ ਹੁੰਦੇ ਪੈਸੇ ਪੂਸੇ ਦੇ, ਪਰ ਇਹ ਜਿਹੜੀ ਜ਼ਬਰਦਸਤੀ ਵਾਲਾ ਕੰਮ ਹੈ ਇਹ ਉਸ ਪੱਧਰ, ਇਹ ਬੂਥ ਕੈਪਚਰਿੰਗ ਵਰਗਾ ਹੀ ਕੰਮ ਹੈ ਨਾ, ਉਦੋਂ ਵੀ ਖਤਰਨਾਕ ਹੈ ਇਹ ਤਾਂ ਕਿ ਕਾਗਜ਼ੀ ਨਾ ਭਰਨ ਦਿਓ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਇਹਨੂੰ ਬੜੇ ਗੰਭੀਰਤਾ ਨਾਲ ਹਾਈ ਕੋਰਟ ਨੂੰ ਵੀ ਲੈਣਾ ਚਾਹੀਦਾ, ਔਰ ਜੇ ਡੀਜੀਪੀ ਸਾਹਿਬ ਤੋਂ ਕੋਈ ਨਹੀਂ ਆਉਂਦਾ ਤਾਂ ਇਹਦੀ ਤਹਿ ਤੱਕ ਜਾ ਕੇ ਪੰਜਾਬੀਆਂ ਨੂੰ ਘੱਟੋ ਘੱਟ ਦੱਸਣਾ ਚਾਹੀਦਾ ਵੀ ਆਹ ਗੱਲ ਹੋਈ ਹੈ, ਆਹ ਬੰਦੇ ਉਹਦੇ ਚ ਫਸੇ ਨੇ, ਆਹ ਨਹੀਂ ਫਸੇ, ਜਾਲੀ ਹੈ ਜਾਂ ਨਹੀਂ ਜਾਲੀ।
ਸਰਦਾਰ ਹਰਮੀਤ ਸਿੰਘ ਜੀ, ਰੂਸ ਦੇ ਰਾਸ਼ਟਰਪਤੀ ਪੁਤਿਨ ਤੀਹ ਕੁ ਘੰਟਿਆਂ ਦੀ ਦੌਰੇ ਤੇ ਨੇ। ਕੱਲ ਰਾਤ ਮੋਦੀ ਦੇ ਘਰੇ ਸੀ, ਅੱਜ ਰਾਤ ਰਾਸ਼ਟਰਪਤੀ ਦੇ ਘਰੇ ਖਾਣਾ ਖਾਣਗੇ, ਪਰ ਉਹਦੇ ਵਿਚਾਲੇ ਉਹਨਾਂ ਦੀਆਂ ਕੁਝ ਬੈਠਕਾਂ ਨੇ ਅਹਿਮ ਜਿਹੜੀਆਂ ਰਹਿਣ ਵਾਲੀਆਂ ਨੇ, ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਫੇਰੀ ਤੇ ਕਾਫੀ ਨਜ਼ਰ ਹੈ। ਖਾਸ ਕਰ ਅਮਰੀਕਾ ਵਾਲੇ ਰਿਸ਼ਤਿਆਂ ਦੇ ਵਿੱਚ ਜਿਹੀ ਜਿਹੀ ਖੜੋਤ ਹੈ, ਉਧਰੋਂ ਟੈਰਿਫ ਵਾਲਾ ਜਿਹੜਾ ਪਹਿਲੂ ਹੈ, ਉਹਨਾਂ ਦੇ ਉੱਤੇ ਕੋਈ ਅਸਰ ਪੈਂਦਾ ਦਿਖਦੇ ਹੋ, ਜਾਂ ਕਾਰੋਬਾਰ ਦੇ ਤੌਰ ਤੇ ਜਿਵੇਂ ਕਟੌਤੀ ਦੀ ਸਵਾਲ ਖੜੇ ਹੋਏ ਸੀ ਕਿ ਰੂਸ ਨਾਲ ਘਟਾਓ ਜੀ ਤੇਲ ਲੈਣਾ ਲੂਣਾ, ਉਹਦੇ ਤੇ ਕੋਈ ਅਸਰ ਪੈਂਦਾ ਦਿਖਦੇ ਹੋ? ਕਿੱਧਰ ਨੂੰ ਜਾਏਗੀ ਰੂਸ ਔਰ ਭਾਰਤ ਦੀ ਦੋਸਤੀ ਹੋਰ ਮਜ਼ਬੂਤ ਹੁੰਦੀ ਦੇਖ ਰਹੇ ਹੋ? ਕੀ ਦੇਖ ਰਹੇ ਹੋ ਇਸ ਫੇਰੀ ਦੇ ਮਾਇਨੇ?
ਇਹਨਾਂ ਦਿਨਾਂ ਦੇ ਵਿੱਚ ਦੁਨੀਆ ਦੇ ਵਿੱਚ ਅਸਲ ਸੱਤਾ ਦੇ ਜਿਹੜੇ ਤਵਾਜ਼ਨ ਨੇ ਉਹ ਬਦਲ ਰਹੇ। ਜਿਹੜੀ ਸਿੰਗਲ ਸੁਪਰ ਪਾਵਰ ਦਾ ਕਨਸੈਪਟ ਸੀ ਕਿ ਅਮਰੀਕਾ ਸੁਪਰ ਪਾਵਰ ਹੈ, ਉਹਦਾ ਢਾਂਚਾ ਕਿਤੇ ਨਾ ਕਿਤੇ ਹਿਲਦਾ ਨਜ਼ਰ ਆ ਰਿਹਾ। ਉਹਨੂੰ ਚੈਲੰਜ ਹੈ ਵਪਾਰ ਦੇ ਮਾਮਲੇ 'ਚ, ਬਹੁਤ ਚੈਲੰਜ ਨੇ, ਖਾਸ ਤੌਰ ਤੇ ਮਾਰਕੀਟ ਦੇ। ਚਾਈਨਾ ਬਹੁਤ ਵੱਡੀ ਤਾਕਤ ਦੇ ਤੌਰ ਤੇ ਉੱਭਰ ਰਿਹਾ, ਦੂਜੇ ਪਾਸੇ ਰੂਸ ਵੀ ਉਹਦੀ ਗੱਲ ਮੰਨਣੋਂ ਹਟ ਗਿਆ। ਪਹਿਲਾਂ ਭਾਵੇਂ ਸੋਵੀਅਤ ਯੂਨੀਅਨ ਤੇ ਅਮਰੀਕਾ ਦੇ ਦਰਮਿਆਨ ਇੱਕ ਤਵਾਜ਼ਨ ਸੀ, ਜਦੋਂ ਟੁੱਟ ਗਿਆ ਸੀ ਉਦੋਂ ਬਾਅਦ ਇਹ ਲੱਗ ਰਿਹਾ ਸੀਗਾ ਕਿ ਅਮਰੀਕਾ ਇੱਕੋ ਇੱਕ ਪਾਵਰ ਹੈ। ਹੁਣ ਟਰੰਪ ਉਹਨਾਂ ਨੇ ਜਿਸ ਲੈਵਲ ਦੀ ਗੱਲ ਆ ਕੇ ਕੀਤੀ ਕਿ ਗਲ ਗੂਠਾ ਦੇ ਕੇ, ਬਾਂਹ ਮਰੋੜ ਕੇ ਜਬਰੀ ਐਗਰੀਮੈਂਟ ਕਰਾਓ, ਇੰਟਰਨੈਸ਼ਨਲ ਸੰਸਥਾਵਾਂ ਚੋਂ ਬਾਹਰ ਆ ਜਾਓ, ਦੁਬੱਲੇ ਮਤਲਬ ਐਗਰੀਮੈਂਟ ਕਰੋ, ਤੇ ਉਹਦੇ ਨਾਲ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੀ ਮਤਲਬ ਨਾਰਾਜ਼ਗੀ ਵੀ ਹੈ ਤੇ ਉਹਨਾਂ ਨੂੰ ਘਾਟੇ ਵੀ ਪੈ ਰਹੇ ਨੇ ਬਹੁਤ। ਸਾਡੇ ਵੀ ਈਵਨ ਅਮਰੀਕਾ ਨੇ ਜਦੋਂ ਦੇ ਸੈਂਕਸ਼ਨ ਲਾਏ ਨੇ, ਸੈਂਕਸ਼ਨ ਦੇ ਨਾਲ ਰੁਪਈਏ ਵਪਾਰ ਦਾ ਤਵਾਜ਼ਨ ਹੱਲ ਰਿਹਾ। ਰੁਪਈਆ ਜਿਹੜਾ ਡਾਲਰ ਦੇ ਮੁਕਾਬਲੇ ਨੱਬੇ ਨੂੰ ਟੱਚ ਕਰ ਗਿਆ, ਮਤਲਬ ਨੱਬੇ ਰੁਪਏ ਦੇ ਮੁਕਾਬਲੇ, ਉਹਦਾ ਲਾਸ ਤਾਂ ਹੋ ਰਿਹਾ ਕਿਸੇ ਨਾ ਕਿਸੇ ਨੂੰ। ਪਰ ਉਹਦੀ ਭਰਪਾਈ ਜਾਂ ਬਾਕੀ ਦੀਆਂ ਚੀਜ਼ਾਂ ਕਰਦੇ ਸੀ ਕਿ ਰੂਸ ਤੋਂ ਤੇਲ ਮਿਲਦਾ ਜਾਂ ਬਾਕੀ ਚੀਜ਼ਾਂ ਨੇ, ਉਹਨੂੰ ਵੀ ਉਹ ਕਹਿ ਰਿਹਾ ਕਿ ਇਹ ਘਟਾਓ, ਨਹੀਂ ਘਟਾਉਂਦੇ ਮੈਂ ਹੋਰ ਸੈਂਕਸ਼ਨ ਚਲਾਊਂਗਾ।
ਪਰ ਬਹੁਤੀ ਦੇਰ ਨਹੀਂ ਚੱਲਣਾ ਜੇ ਸਾਰੇ ਦੇਸ਼, ਇਹ ਬ੍ਰਿਕਸ ਦੇਸ਼ਾਂ ਦਾ ਇੱਕ ਸਮੂਹ ਹੈ। ਬ੍ਰਿਕਸ ਜਿਹੜਾ ਸਭ ਤੋਂ ਪਹਿਲਾਂ ਬਣਾਇਆ ਇਹਨਾਂ ਨੇ, ਚਾਰਾਂ ਦੇਸ਼ਾਂ ਨੇ, ਮਤਲਬ ਚੀਨ ਨੇ, ਭਾਰਤ ਨੇ, ਬ੍ਰਾਜ਼ੀਲ ਨੇ, ਜਿਹੜਾ ਰੂਸ ਨੇ ਤੇ ਸਾਊਥ ਅਫਰੀਕਾ ਨੇ, ਇਹਨਾਂ ਨੇ ਮਿਲ ਕੇ ਬਣਾਇਆ। ਹੁਣ ਹੋਰ ਦੇਸ਼ ਵੀ ਇਹਦੇ ਮੈਂਬਰ ਬਣਦੇ ਜਾਂਦੇ ਨੇ। ਇਹ ਲਗਭਗ ਦੁਨੀਆ ਦੀ ਚਾਲੀ ਬਿਆਲੀ ਪਰਸੈਂਟ ਪਾਪੂਲੇਸ਼ਨ ਹੈ ਜਿਹੜੀ ਇਹਨਾਂ 'ਚ ਰਹਿੰਦੀ ਹੈ, ਮਤਲਬ ਅੱਧੇ ਦੇ ਨੇੜੇ ਚਲੇ ਜਾਂਦੇ ਨੇ ਇਹ ਸਾਰੇ ਦੇਸ਼। ਜੇ ਆਪਸ ਦੇ ਵਿੱਚ ਇਹਨਾਂ ਨੇ ਰੌਲਾ ਪੂਤਨ ਨਾਲ ਇਹ ਵੀ ਸੀ, ਪਹਿਲਾਂ ਇੱਕ ਇਹ ਵੀ ਕਿਹਾ ਸੀ ਕਿ ਇਹ ਆਪਣੀ ਘਰੇਲੂ ਕਰੰਸੀ ਦੇ ਵਿੱਚ ਹੀ ਵਪਾਰ ਕਰ ਸਕਦੇ ਨੇ, ਜਿਵੇਂ ਅਸੀਂ ਤੇਲ ਲੈਂਦੇ ਹਾਂ, ਰੁਪਈਆਂ ਰੁਪਈਏ ਦੇ ਸਕਦੇ ਹਾਂ, ਜ਼ਰੂਰੀ ਨਹੀਂ ਡਾਲਰ ਦੇ ਰੂਪ ਦੇ ਵਿੱਚ। ਔਰ ਜੇ ਡਾਲਰ ਨੂੰ ਆਂਚ ਆਉਂਦੀ ਹੈ ਤਾਂ ਅਮਰੀਕਨ ਜਿਹੜੀ ਅਰਥ ਵਿਵਸਥਾ ਉਹ ਤੇ ਬੇਹੱਦ ਜ਼ਿਆਦਾ ਅਸਰ ਪੈਂਦਾ ਹੈ, ਫਿਰ ਉਹ ਕੰਟਰੋਲਿੰਗ ਅਥਾਰਟੀ ਨਹੀਂ ਰਹਿੰਦੀ ਨਾ ਜਿਹੜੀ ਦੁਨੀਆ ਦੇ ਵਿੱਚ ਉਸ ਲੈਵਲ ਦੇ ਉੱਤੇ। ਹਾਂ, ਭਾਰਤ ਨਾਲ ਅਮਰੀਕਾ ਦਾ ਵੀ ਇੱਕ ਚੱਲ ਰਿਹਾ ਅੰਦਰ ਖਾਤੇ ਕਿ ਜੀ ਜਿਹੜਾ ਐਗਰੀਮੈਂਟ ਹੋ ਜੇ, ਵਪਾਰਕ ਐਗਰੀਮੈਂਟ ਉਸ ਪੱਧਰ ਦੇ ਉੱਤੇ, ਕਿੱਥੇ ਹੁੰਦਾ ਕਿੱਥੇ ਨਹੀਂ ਹੁੰਦਾ ਜਾ ਕੇ ਅਜੇ ਤੱਕ ਆਇਆ ਨਹੀਂ ਸਾਹਮਣੇ। ਹਾਲਾਂਕਿ ਕਈ ਲੋਕ ਐਲੀਗੇਸ਼ਨ ਲਾਉਂਦੇ ਨੇ ਕਿ ਕਰ ਚੁੱਕੇ ਨੇ, ਸਾਨੂੰ ਦੱਸ ਨਹੀਂ ਰਹੇ, ਪਰ ਉਹ ਬਾਅਦ ਦੀ ਗੱਲ ਹੈ, ਜਿੰਨਾ ਚਿਰ ਸਾਹਮਣੇ ਨਹੀਂ ਕੋਈ ਚੀਜ਼ ਆ ਰਹੀ।
ਹੂੰ
ਹਾਂ, ਇਹਦੇ ਨਾਲ ਇਹ ਜ਼ਰੂਰ ਹੈ ਕਿ ਪੁਤਿਨ ਆਇਆ, ਵੈਸੇ ਤਾਂ ਇਹ ਕੰਟਰੀ ਭਾਰਤ ਨੂੰ ਸਾਰੇ ਬਹੁਤੇ ਹਥਿਆਰ ਹੀ ਵੇਚਦੇ ਨੇ ਆਪਣੀ ਇਕਨੋਮੀ ਦੇ ਵਾਸਤੇ, ਡਿਫੈਂਸ ਦੇ ਐਗਰੀਮੈਂਟ ਜ਼ਿਆਦਾ ਕਰਦੇ ਨੇ ਮੁਕਾਬਲਤਨ। ਇੱਥੇ ਵੀ ਪੁਤਿਨ ਨਾਲ ਵੀ ਡਿਫੈਂਸ ਦਾ ਇੱਕ ਬੜਾ ਵੱਡਾ ਮੁੱਦਾ ਹੈਗਾ, ਪਰ ਹੋਰ ਟੈਕਨੀਕ ਤੇ ਹੋਰ ਸਮਾਨ ਦੇ ਮੁੱਦੇ ਵੀ ਹੈਗੇ। ਦੁਨੀਆ ਦੇ ਵਿੱਚ ਜਿੰਨੇ ਦੇਸ਼ਾਂ ਨਾਲ ਜਿਹੜੇ ਜ਼ਿਆਦਾ ਬਿਜ਼ਨਸ ਜਾਂ ਵਪਾਰ ਹੋਏਗਾ, ਭਾਰਤ ਵੀ, ਭਾਰਤ ਭਾਵੇਂ ਵਿਕਾਸਸ਼ੀਲ ਦੇਸ਼ ਹੈ, ਪਰ ਐਡਾ ਵੱਡਾ ਆਬਾਦੀ ਦਾ ਇਹਦੇ ਕੋਲ ਇੱਕ ਸੈਕਸ਼ਨ ਹੈ ਮਾਰਕੀਟ ਦੇ ਐਂਗਲ ਤੋਂ। ਜਿੰਨੀ ਜਿੰਨੀ ਆਬਾਦੀ ਬਾਕੀ ਦੇਸ਼ਾਂ ਦੀ ਹੈ, ਓਡੀ ਕੁ ਆਬਾਦੀ ਇੱਥੇ ਮਿਡਲ ਅਪਰ ਮਿਡਲ ਕਲਾਸ ਦੀ ਹੈਗੀ ਹੈ ਜਿਹੜੀ ਉਸ ਪੱਧਰ ਦੇ ਉੱਤੇ ਹੈ, ਵੱਡੀ ਮਾਰਕੀਟ ਹੈ, ਇਕਨੋਮੀ ਦੇ ਪੱਖ ਤੋਂ ਵੀ ਹੈ। ਤੇ ਦੇਖੋ ਪੁਤਿਨ ਨਾਲ ਇਹ ਮਿਲਣਾ ਤੇ ਇੱਕ ਲੈਵਲ ਦਾ ਤਾਂ ਇਹ ਦੱਸਦਾ ਕਿ ਇਹਦਾ ਮਤਲਬ ਅਮਰੀਕਾ ਸਾਹਮਣੇ ਓਨਾ ਤੁਸੀਂ ਗੋਡੇ ਨਹੀਂ ਟੇਕ ਰਹੇ, ਜੇ ਪੁਤਿਨ ਨਾਲ ਵੀ ਰੱਖ ਰਹੇ ਹੋ, ਬਾਕੀ ਜਗ੍ਹਾ ਚਾਈਨਾ ਨਾਲ ਵੀ ਰੱਖ ਰਹੇ ਹੋ, ਤਾਂ ਇਹਦੇ ਨਾਲ ਇੱਕ ਬੈਲੈਂਸ ਤਾਂ ਬਣੂਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਕਿੰਨਾ ਬਣਦਾ, ਕੀ ਬਣਦਾ, ਤੇ ਅਗਲੇ ਜਿਹੜੇ ਐਗਰੀਮੈਂਟ ਤੇ ਅਸਰ ਕੀ ਪੈਂਦਾ ਜਿਹੜਾ ਅਮਰੀਕਾ ਨਾਲ ਹੋਏਗਾ, ਟਰੰਪ ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਇਸ ਐਗਰੀਮੈਂਟ ਤੋਂ ਬਾਅਦ ਜਿਹੜਾ ਇਸ ਲੈਵਲ ਤੇ ਹੋਏਗਾ, ਉਹ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੀਆਂ।
ਬਿਲਕੁਲ ਦੇਖ ਬਿਲਕੁਲ
ਪਰ ਅਜੇ ਕਸਮਕਸ ਬਹੁਤ ਜ਼ਿਆਦਾ ਹੈ, ਅਜੇ ਕਿਹੜੇ ਪਾਸੇ ਝੁਕਾਅ ਕਿਹਦਾ ਕੀ ਹੋਏਗਾ ਇਹ ਕਹਿਣਾ ਮੁਸ਼ਕਲ ਹੈ।
ਹਾਂ ਬਿਲਕੁਲ, ਇਹ ਵੀ ਦੇਖਣਾ ਜ਼ਰੂਰੀ ਹੋਏਗਾ ਜੀ ਕਿ ਕੱਲੀਆਂ ਰੋਟੀਆਂ ਖਾਣੀਆਂ, ਤਸਵੀਰਾਂ ਖਿਚਾਉਣੀਆਂ ਹੀ ਮਸਲਾ ਨਹੀਂ ਹੈਗਾ, ਕਾਗਜ਼ੀ ਪੱਤਰੀ ਕੀ ਕਰਦੇ ਹੋ, ਉਹੇ ਜਿਹੇ ਸਮਝੌਤਿਆਂ 'ਚ ਕੀ ਜਾਂਦੇ ਹੋ ਜਾਂ ਕਿਹੋ ਜਿਹੇ ਮਾਮਲਿਆਂ ਦੇ ਉੱਤੇ ਤੁਸੀਂ ਇੱਕ ਸਾਂਝਾ ਬਿਆਨ ਦਿੰਦੇ ਹੋ, ਉਹਦੇ ਉੱਤੇ ਵੀ ਨਜ਼ਰ ਰਹੇਗੀ। ਚਲੋ ਮੈਂ ਜਾਂਦੇ ਜਾਂਦੇ ਗੱਲ ਕਰਨੀ ਚਾਹਾਂ ਕੰਗਣਾ ਵਾਲੇ ਮਾਮਲੇ ਦੀ। ਕੰਗਣਾ ਇੱਕ ਵਾਰ ਤਾਂ ਆਲੀ ਜੀ ਅਦਾਲਤ, ਪਰ ਉਹ ਨਿੱਜੀ ਪੇਸ਼ੀ ਤੋਂ ਛੂਟ ਵੀ ਭਾਲਦੀ ਹੈ, ਅਗਲੀ ਵਾਰ ਫੇਰ ਉਹਨੂੰ ਸੱਦ ਲਿਆ ਗਿਆ। ਸੋ ਇਹ ਮਾਮਲਾ ਕਿਸ ਤਰ੍ਹਾਂ ਮਤਲਬ ਕਿ ਨਿਬੜਨ ਵਾਲੀ ਸਥਿਤੀ ਵੱਲ ਨੂੰ ਹੈਗਾ ਜੀ? ਉਹ ਤਾਂ ਕਹਿੰਦੀ ਮੈਂ ਮਾਫੀ ਮੰਗ ਲਈ ਜੀ ਹੁਣ।
ਵੈਸੇ ਤਾਂ ਨਿਬੜ ਹੀ ਜਾਊਗਾ, ਪਰ ਉਹ ਇੱਕ ਹਰਾਸਮੈਂਟ ਹੈ। ਇਹ ਮਾਮਲਾ ਇਸ ਗੱਲ ਦਾ ਸਿੰਬਲ ਹੈ, ਸੂਚਕ ਹੈ ਕਿ ਤੁਸੀਂ ਕਿੱਡੇ ਵੀ ਵੱਡੇ ਸੈਲੀਬ੍ਰਿਟੀ ਹੋਵੋ, ਕਿੱਡੇ ਵੀ ਵੱਡੇ ਤਾਕਤਵਰ ਬੰਦੇ ਹੋਵੋ, ਸਾਰੇ ਬੰਦਿਆਂ ਨੂੰ ਕਿਸ ਨਜ਼ਰ ਨਾਲ ਦੇਖਣਾ ਹੁੰਦਾ ਹੈ। ਤੁਹਾਡਾ ਜਿਵੇਂ ਕਹਿੰਦੇ ਨੇ ਪਹਿਲਾਂ ਤੋਲੋ ਫਿਰ ਬੋਲੋ, ਜ਼ੁਬਾਨ ਤੇ ਕੰਟਰੋਲ ਰੱਖਣਾ ਬੇਹੱਦ ਜ਼ਰੂਰੀ ਹੁੰਦਾ। ਔਰ ਖਾਸ ਤੌਰ ਤੇ ਜਿਹੜੇ ਸਧਾਰਨ ਲੋਕਾਂ ਦਾ ਸੈਂਟੀਮੈਂਟ, ਇਹ ਕੋਈ ਉਹ ਕਲੱਬ ਨਹੀਂ ਹੈ ਜਿੱਥੇ ਜੋ ਮਰਜ਼ੀ ਕਹਿ ਦੋ ਕੱਲ੍ਹ ਨੂੰ ਉਹੇ ਜਿਹੇ ਹੋ ਜਾਂਦੇ ਹੋ। ਇੱਥੇ ਇਮੋਸ਼ਨ ਬਹੁਤ ਵੱਡਾ ਕੰਮ ਕਰਦਾ, ਜਜ਼ਬਾਤ ਬਹੁਤ ਵੱਡੇ ਕੰਮ ਕਰਦੇ ਨੇ। ਜਦੋਂ ਕਹਿੰਦਾ ਨਾ ਅਸੀਂ ਕਿਸੇ ਨੂੰ ਕਹਿੰਦੇ ਆ, ਨਾ ਕਿਸੇ ਤੋਂ ਕਹਾਉਂਦੇ ਆ, ਸਾਡੀ ਤਾਂ ਜ਼ਿੰਦਗੀ ਉਹ ਪ੍ਰਾਈਡ ਦੇ ਵਿੱਚ ਹੈ, ਸਨਮਾਨ ਦੇ ਵਿੱਚ ਹੈ, ਇਹ ਸਾਰੇ ਮਾਮਲੇ ਦੇ ਵਿੱਚ। ਤਾਂ ਉਹ ਮਾਮਲਾ ਜਿਹੜੀ ਬੀਬੀ ਮਹਿੰਦਰ ਕੌਰ ਹੈ, ਉਹ ਮਹਿੰਦਰ ਕੌਰ ਨਹੀਂ ਹੈ ਇੰਡੀਵਿਜੂਅਲੀ, ਉਹ ਕਰੋੜਾਂ ਉਸ ਲੈਵਲ, ਉਸ ਪੱਧਰ ਦੇ, ਉਸ ਲੈਵਲ ਦੀਆਂ ਮਾਵਾਂ ਦੀ ਪ੍ਰਤੀਨਿਧ ਹੈ, ਮਤਲਬ ਉਹਨਾਂ ਨੂੰ ਉਹ ਰਿਪਰੈਜ਼ੈਂਟ ਕਰਦੀ ਹੈ ਜਿਹਦੇ ਤੇ ਇਹ ਗੱਲ ਹੋ ਰਹੀ ਸੀ। ਇਸ ਲਈ ਉਹਨਾਂ ਨੇ ਇੱਕ ਕਮਿਊਨਿਟੀ ਨੂੰ ਮੰਨਿਆ ਹੈ ਕਿ ਇੱਕ ਕਮਿਊਨਿਟੀ ਦੀ ਬੇਇੱਜ਼ਤੀ ਹੋਈ ਹੈ, ਨਾ ਕਿ ਇਹ ਇੱਕ ਇਕੱਲੀ ਬੀਬੀ ਦੀ ਬੇਇੱਜ਼ਤੀ ਹੋਈ। ਤੇ ਉਹ ਠੀਕ ਹੈ, ਬੀਬੀ ਉੱਥੇ ਜਾ ਰਹੀ ਹੈ, ਬਾਕੀ ਜਿਸ ਢੰਗ ਨਾਲ ਉਹ ਕਹਿੰਦੇ ਨੇ ਬਾਹਲਾ ਅੜਨ ਦੀ ਲੋੜ ਨਹੀਂ ਹੁੰਦੀ ਵੀ ਮਾਫੀ ਇਸ ਤਰੀਕੇ ਨਾਲ ਮੰਗ ਲਓ, ਉਸ ਤਰੀਕੇ ਨਾਲ ਮੰਗ ਲਓ, ਕੀ ਫਰਕ ਪੈਂਦਾ ਹੁੰਦਾ। ਵਡੱਪਣ ਸਗੋਂ ਉਹਦੇ ਵਿੱਚ ਹੈ, ਗੋਲ ਮੋਲ ਜੀ ਕਰਕੇ ਮਾਫੀ ਵੀ ਮੰਗ ਲਓ ਤੇ ਵਿੱਚ ਵਿਚਾਲਾ ਜਿਹਾ ਰੱਖੋ, ਉਹਦਾ ਕੋਈ ਗੱਲ ਨਹੀਂ ਹੁੰਦੀ। ਤੁਸੀਂ ਆ ਹੀ ਗਏ ਇੱਕ ਜ਼ਮਾਨੇ 'ਚ, ਤੁਸੀਂ ਕਹੋ ਵੇਗ 'ਚ ਉਦੋਂ ਕਿਹਾ ਗਿਆ, ਮੇਰਾ ਵੀ ਵੇਗ ਸੀ ਉਸ ਲੈਵਲ ਤੇ, ਅੱਜ ਮੈਂ ਹੋਰ ਤਰ੍ਹਾਂ ਸੋਚਦੀ ਹਾਂ। ਤੇ ਮਾਮਲੇ ਉਦੋਂ ਵੀ ਵੱਡੀ ਗੱਲ ਹੈ ਜੇ ਸਭ ਕੇ ਮਿਲ ਜੇ ਕਿ ਮੁੰਬਈ ਤੋਂ ਬਾਰ-ਬਾਰ ਇੱਥੇ ਆਉਣਾ ਪਏਗਾ, ਇੰਨੇ ਲੋਕ ਤੁਹਾਡੀਆਂ ਫਿਲਮਾਂ ਦੇਖਦੇ ਸੀ, ਤੁਹਾਨੂੰ ਉਸ ਲੈਵਲ ਤੇ ਦੇਖਣ ਲੱਗ ਗਏ ਨੇ, ਜਿਹੜੀ ਕਲਾ ਨੂੰ ਸਾਈਡ ਤੇ ਛੱਡ ਕੇ ਨਿੱਜੀ ਤੌਰ ਤੇ ਕੰਗਣਾ ਨੇ ਦੋ ਮਤਲਬ ਇੱਕ ਵੱਡੀ ਵੱਡੀ ਕਮਿਊਨਿਟੀ ਨਾਲ ਇੱਕ ਲੈਵਲ ਦਾ ਜਿਹੜਾ ਕੰਟਰਾਡਿਕਸ਼ਨ ਹੈ ਖੜੀ ਕਰ ਲਈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਸਗੋਂ ਇਹਦੇ ਤੋਂ ਨਿਜਾਤ ਲੈਣੀ ਚਾਹੀਦੀ ਹੈ। ਅਗਲੀ ਪੇਸ਼ੀ ਤੇ ਆ ਕੇ ਪੰਦਰਾਂ ਦਸੰਬਰ ਨੂੰ ਕਿਹਾ ਕਿ ਉਹਨੂੰ ਵਾਰੰਟ ਜਾਰੀ ਕਰੋ, ਨਹੀਂ ਤਾਂ ਨਹੀਂ ਆਉਂਦੇ ਤਾਂ ਪੰਦਰਾਂ ਨੂੰ ਆ ਕੇ ਦਸੰਬਰ ਨੂੰ ਉਹਦਾ ਮਾਮਲਾ ਨਹੀਂ, ਇਹ ਮਾਫ ਵੀ ਕਰ ਦਿੰਦੇ ਨੇ ਜੇ ਮਾਫੀ ਐ ਲੱਗੇ ਕਿ ਬੰਦੇ ਨੇ ਠੀਕ ਹੈ, ਨਹੀਂ ਤਾਂ ਨਹੀਂ ਤਾਂ ਆਪਣੇ ਇਕੱਠ 'ਚ ਬੰਦਾ ਆਉਂਦਾ ਕਈ ਵਾਰ ਉਹ ਮੂੰਹ ਜਾਂ ਟੇਢਾ ਕਰਕੇ ਮਾਫੀ ਮੰਗ ਜਾਂਦਾ, ਉਹ ਕਹਿੰਦੇ ਦੇਖੋ ਮੂੰਹ ਤਾਂ ਇਹਦਾ ਹੁਣ ਵੀ ਸਿੱਧਾ ਨਹੀਂ ਹੈ, ਜੇ ਤਾਂ ਇਹ ਇਹ ਮੰਨ ਨਹੀਂ ਰਿਹਾ ਦਿਲੋਂ, ਤੇ ਜੇ ਦਿਲੋਂ ਮੰਨਦਾ ਤਾਂ ਉਹ ਵੱਡੇ ਵੱਡੀਆਂ ਚੀਜ਼ਾਂ ਵੀ ਮਾਫ ਕਰ ਦਿੰਦੇ ਨੇ।
ਮੰਗਣ ਦੀ ਨੀਅਤ ਨਾਲ ਮੰਗੀ ਜਾਵੇ। ਬਿਲਕੁਲ
ਤਾਂ ਇਕੱਲੀ ਬੋਲੀ ਦਾ ਸਵਾਲ ਹੈ, ਹੱਲ ਤਾਂ ਹੋ ਜਾਏਗਾ, ਪਰ ਇਹ ਸਬਕ ਹੋਰ ਸਾਰੇ ਉਹਨਾਂ ਲੋਕਾਂ ਨੂੰ ਹੈ ਜਿਹੜੇ ਲੋਕ ਤਾਕਤ ਦੇ ਨਾਲ ਰਹਿ ਕੇ, ਵਡੱਪਣ ਆਪਣਾ ਕਰਕੇ, ਸ਼ੋਹਰਤ ਨਾਲ ਰਹਿ ਕੇ ਇਹ ਭੁੱਲ ਜਾਂਦੇ ਨੇ ਕਿ ਬਾਕੀ ਲੋਕਾਂ ਦਾ ਆਪਣਾ ਸਨਮਾਨ ਕਿੰਨਾ ਇੰਪੋਰਟੈਂਟ।
ਬਸ ਬਸ ਜੀ ਬਿਲਕੁਲ, ਸਵਾਲ ਆਤਮ ਸਨਮਾਨ ਦਾ ਹੀ ਹੈ। ਬਹੁਤ ਸ਼ੁਕਰੀਆ ਜੀ ਸਰਦਾਰ ਹਮੀਰ ਸਿੰਘ ਜੀ, ਇਸ ਖਬਰਾਂ ਦੇ ਉੱਤੇ ਆਪਣਾ ਤਬਸਰਾ ਕਰਨ ਦੇ ਲਈ, ਆਪਣੇ ਗੰਭੀਰ ਵਿਚਾਰ ਰੱਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।